ਜਦੋਂ ਦੀ ਭਾਰਤ ਪਾਕ ਦੀ ਵੰਡ ਹੋਈ ਹੈ ਨਾ, ਇਹ ਮਸਲਾ ਇਉਂ ਦਾ ਇਉਂ ਹੀ ਚੱਲਦਾ ਆ ਰਿਹਾ। ਜੇ ਪਾਕਿਸਤਾਨ ਨੇ ਸਿੱਧੀ ਜੰਗ ਇੰਡੀਆ ਦੇ ਨਾਲ 1965 ਦੇ ਵਿੱਚ ਕੀਤੀ ਹੈ, ਚਾਹੇ 1971 ਦੇ ਵਿੱਚ ਜੰਗ ਹੋਈ ਆ, ਤੇ ਜਾਂ ਕਾਰਗਿਲ ਦੀ ਜੰਗ ਜਿਹੜੀ 1998 ਦੇ ਕੋਲ ਹੋਈ ਸੀ, ਇਹਨਾਂ ਵਿੱਚ ਪਾਕਿਸਤਾਨ ਨੂੰ ਇੱਕ ਭਾਰੀ ਹਾਰ ਦਾ ਜਿਹੜਾ ਸਾਹਮਣਾ ਵਾ ਉਹ ਕਰਨਾ ਪਿਆ। ਈਸਟ ਪਾਕਿਸਤਾਨ ਜਿਹੜਾ ਵਾ ਉਹ ਵੀ ਉਹਨਾਂ ਨੂੰ ਹੱਥੋਂ ਗਵਾਉਣਾ ਪਿਆ। ਸਿਕਿਉਰਿਟੀ ਲੈਪਸ ਹੋਣੀ, ਆਮ ਲੋਕਾਂ ਦਾ ਮਰਨਾ।
उसने बोला कि ये शायद मुस्लिम नहीं है, उसने उसको गोली मार दी।
ਹਿੰਦੁਸਤਾਨ ਦੇ ਲੋਕਾਂ ਨੇ ਜਦੋਂ ਹੁਣ ਆਵਾਜ਼ ਚੁੱਕੀ ਹੈ ਕਿ ਕੋਈ ਘਰੇ ਆ ਕੇ ਠੋਕ ਗਿਆ, ਤੇ ਉਹਦੇ ਜਵਾਬ ਦੇ ਵਿੱਚ ਸਰਕਾਰ ਅਗਰ ਚੁੱਪ ਬਹਿੰਦੀ ਹੈ ਤੇ ਮੈਨੂੰ ਲੱਗਦਾ ਸਰਕਾਰ ਦੀ ਵੀ ਕੁਰਸੀ ਹਿਲਦੀ ਨਜ਼ਰ ਆਉਂਦੀ ਹੈ। ਇੱਕ ਜੰਗ ਉਹ ਚੱਲੀ ਹੋਈ ਆ ਜਿਹਦੇ 'ਚ ਗੋਲਾ ਬਰੂਦ, ਡਰੋਨ ਤੇ ਇੱਥੋਂ ਤੱਕ ਜਿਹੜੇ ਪਾਕਿਸਤਾਨ ਤੇ ਹਿੰਦੁਸਤਾਨ ਆਪਣੇ ਜਿਹੜੇ ਜੈਟ ਨੇ ਉਹ ਯੂਜ਼ ਕਰ ਰਹੇ ਨੇ। ਉਹ ਜੰਗ ਸ਼ਾਇਦ ਏਡੀ ਖਤਰਨਾਕ ਨਾ ਹੋਵੇ ਜਿਹੜੀ ਜੰਗ ਦੋਵਾਂ ਦੇਸ਼ਾਂ ਦੇ ਮੀਡੀਆ ਦੇ ਵਿਚਕਾਰ ਲੱਗੀ ਹੋਈ ਆ।
ਪਾਕਿਸਤਾਨ ਦੇ ਮੀਡੀਆ ਅਨੁਸਾਰ ਪਾਕਿਸਤਾਨ ਨੇ ਇੰਡੀਆ 'ਤੇ ਕਬਜ਼ਾ ਕਰ ਲਿਆ ਸਾਰੇ 'ਤੇ, ਇੰਡੀਆ ਦੇ ਮੀਡੀਆ ਅਨੁਸਾਰ ਪਾਕਿਸਤਾਨ 'ਤੇ ਕਬਜ਼ਾ ਹੋ ਗਿਆ ਜੀ ਸਾਰੇ 'ਤੇ ਇੰਡੀਆ ਦਾ।
ਟੀਵੀ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਲੋਕਾਂ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਜਿਹੜਾ ਝੂਠ ਆ, ਮਿਸ ਇਨਫੋਰਮੇਸ਼ਨ ਜਿਹੜੀ ਆ, ਉਹ ਦੋਵਾਂ ਦੇਸ਼ਾਂ ਵੱਲੋਂ ਜਿਹੜੇ ਇਹਦੇ ਵਾਰ ਆ ਬੜੀ ਤੇਜ਼ੀ ਨਾਲ ਹੋ ਰਹੇ ਨੇ। ਹਿੰਦੁਸਤਾਨ ਦਾ ਮੀਡੀਆ ਤੇ ਉੱਧਰੋਂ ਪਾਕਿਸਤਾਨ ਦੇ ਮੀਡੀਆ ਦਾ ਤੇ ਅੱਲਾ ਹੀ ਖੈਰ ਹੈ। ਜਿਸ ਦਿਨ ਇਹ ਜਦੋਂ ਜੰਗ ਖਤਮ ਹੋਣੀ ਆ, ਉਸ ਦਿਨ ਲੋਕਾਂ ਨੇ ਵਾਕਈ ਉੱਭਰ ਕੇ ਬਾਹਰ ਆਉਣਾ ਕਿ ਅਸੀਂ ਤੇ ਤੁਹਾਨੂੰ ਸੋਚਦੇ ਹੀ ਰਹੇ ਤੁਸੀਂ ਮਹਾ ਬੇਵਕੂਫ, ਤੁਸੀਂ ਤੇ ਮਹਾ ਬੇਵਕੂਫ ਤੋਂ ਵੀ ਅੱਗੇ ਜੇ ਕੋਈ ਸ਼੍ਰੇਣੀ ਹੈਗੀ ਹੈ ਤੇ ਅਸੀਂ ਤੁਹਾਨੂੰ ਉਹਦੇ 'ਚ ਦਾਖਲ ਜ਼ਰੂਰ ਕਰਨਾ ਚਾਹੁੰਦੇ ਹਾਂ।
ਅੱਗੇ
ਦਾ ਮੀਡੀਆ ਵਾਲੇ ਏਸੀ ਕਮਰੇ ਦੇ ਵਿੱਚ ਬਹਿ ਕੇ ਉੱਚੀ ਉੱਚੀ ਚੀਕਾਂ ਮਾਰ-ਮਾਰ ਕੇ ਆਪਣਾ ਸੰਘ ਪਾੜ ਕੇ ਤੇ ਜੋ ਮਰਜ਼ੀ ਬਕਵਾਸ ਕਰੀ ਜਾਣ ਲੋਕਾਂ ਦੇ ਵਿੱਚ, ਉਹਨਾਂ ਨੂੰ ਨਹੀਂ ਜੰਗ ਦੇ ਅਸਲੀ ਹਾਲਾਤ ਪਤਾ। ਜੰਗ ਦੇ ਹਾਲਾਤ ਉਹਨਾਂ ਨੂੰ ਪਤਾ ਹੁੰਦੇ ਜਿਹੜੇ ਬਾਰਡਰ ਤੇ ਬੈਠੇ ਹੁੰਦੇ ਨੇ, ਚਾਹੇ ਉਹ ਬਾਰਡਰ ਪੰਜਾਬ ਦਾ ਕਹਿ ਲਈਏ, ਚਾਹੇ ਉਹ ਬਾਰਡਰ ਰਾਜਸਥਾਨ ਦਾ ਕਹਿ ਲਈਏ, ਚਾਹੇ ਉਹ ਬਾਰਡਰ ਜੰਮੂ ਕਸ਼ਮੀਰ ਦਾ ਕਹਿ ਲਈਏ। ਜੇ ਅੱਜ ਬਲੇਮ ਕਿਸੇ ਨੂੰ ਵਾਕਈ ਦੇਣਾ ਬਣਦਾ ਇਸ ਚੀਜ਼ ਦਾ, ਉਹ ਬ੍ਰਿਟਿਸ਼ਰਸ ਨੂੰ ਦੇਣਾ ਬਣਦਾ, ਕਿਉਂਕਿ ਦੁਨੀਆ ਭਰ ਦੇ ਵਿੱਚ ਜਦੋਂ ਬ੍ਰਿਟਿਸ਼ਰਸ ਨੇ ਕੋਲੋਨਾਈਜੇਸ਼ਨ ਕੀਤੀ, ਉਹ ਜਿਹੜੀਆਂ ਲਕੀਰਾਂ ਲਹੂ ਦੇ ਨਾਲ ਸਿੰਜੀਆਂ ਗਈਆਂ ਨੇ, ਔਰ ਉਹ ਲਕੀਰਾਂ ਜਿਹੜੀਆਂ ਉੱਥੋਂ ਦੇ ਵਸਨੀਕ ਜਿਹੜੇ ਆਮ ਲੋਕ ਨੇ ਉਹਨਾਂ ਦਾ ਲਹੂ ਡਿੱਗਾ ਜਿਹਦੇ ਨਾਲ ਇਹ ਲਕੀਰਾਂ ਖਿੱਚੀਆਂ ਨੇ। ਵੇਖੋ ਜੀ, ਧੜੇਬਾਜ਼ੀਆਂ ਤੇ ਹੋਣੀਆਂ ਹੋਣੀਆਂ ਨੇ।
ਜਿਹੜਾ ਬੰਦਾ ਦੋਵੇਂ ਬੰਨੇ ਹੋਵੇ ਉਹ ਵੀ ਬੜਾ ਖਤਰਨਾਕ ਆ, ਜਿਹੜਾ ਤੁਹਾਨੂੰ ਪਿੱਠ ਤੇ ਹੱਥ ਮਾਰੇਗਾ ਵੀ ਚੱਲ ਤੂੰ ਅੱਗੇ ਮੈਂ ਤੇਰੇ ਮਗਰ ਆ, ਕੋਈ ਗੱਲ ਨਹੀਂ, ਉਹ ਵੀ ਖਤਰਨਾਕ ਆ
ਬਸ ਵੇਖੋ ਜੀ, ਸਰਪੰਚ ਦਾ ਤੇ ਕੰਮ ਹੀ ਹੁੰਦਾ ਵਾ ਕਿ ਦੋਵਾਂ ਧਿਰਾਂ ਨੂੰ ਨਾਲ ਬਿਠਾ ਕੇ, ਹਾਂ ਭਾਊ ਤੇਰੇ ਵੱਲ ਵੀ ਆ ਤੇ ਤੇਰੇ ਵੱਲ ਵੀ ਆ।
ਜੀ। ਸਤਿ ਸ੍ਰੀ ਅਕਾਲ, Zoom Punjabi ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਗੱਲ ਕਰਨੀ ਆ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਲੱਗੀ ਹੋਈ ਹੈ ਉਸ ਬਾਰੇ। ਮੇਰੇ ਨਾਲ ਨੇ ਜਗਦੀਸ਼ ਸਿੰਘ। ਜਗਦੀਸ਼ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਗੁਰਜੀਤ ਸਿੰਘ ਜੀ। ਬਿਲਕੁਲ ਭਾਰਤ ਪਾਕਿਸਤਾਨ ਦਾ ਜਿਹੜਾ ਯੁੱਧ ਆ ਇਸ ਟਾਈਮ ਦੇ ਉੱਪਰ ਕਹਿ ਸਕਦੇ ਹਾਂ ਕਿ ਹੁਣ ਇਹ ਜਿਹੜੀ ਜੰਗ ਆ ਇਹ ਕੋਈ ਲੁਕਵੀਂ ਜੰਗ ਨਹੀਂ ਰਹਿ ਗਈ, ਇਹ ਜੰਗ ਦੁਨੀਆ ਭਰ ਦੇ ਸਾਹਮਣੇ ਆ ਚੁੱਕੀ ਹੈ ਤੇ ਜਿਹਦੇ ਵਿੱਚ ਲਗਾਤਾਰ ਜਿਹੜੇ ਆ ਹਮਲੇ ਜਿਹੜੇ ਆ ਗੁਰਜੀਤ ਸਿੰਘ ਜੀ ਉਹ ਜਾਰੀ ਨੇ।
ਜੀ ਜੀ, ਇਹ ਜਿਹੜੀ ਜਗਦੀਸ਼ ਸਿੰਘ ਦੀ ਜੰਗ ਲੱਗੀ ਹੈ, ਜੰਗ ਦਾ ਅਸਲ 'ਚ ਜੇ ਵੇਖਿਆ ਜਾਵੇ ਤਾਂ ਕਿਸੇ ਨੂੰ ਫਾਇਦਾ ਤਾਂ ਨਹੀਂ ਹੁੰਦਾ, ਪਰ ਵਾਹੋ ਵਾਹੀ ਖੱਟਣ ਦੇ ਚੱਕਰ ਜਿਹੜੀਆਂ ਸਰਕਾਰਾਂ ਜਾਂ ਵੋਟਾਂ ਜਾਂ ਜੋ ਵੀ ਇਹ ਸਿਸਟਮ ਚੱਲ ਰਿਹਾ ਲਗਾਤਾਰ, ਸਰਹੱਦੀ ਜਿਹੜੇ ਰੌਲੇ ਨੇ, ਇਹ ਕੀ ਖਤਮ ਹੋਣਗੇ ਕਿ ਇੱਦਾਂ ਹੀ ਚੱਲਦੇ ਰਹਿਣਗੇ?
ਜੀ। ਹੂੰ ਹੂੰ ਗੁਰਜੀਤ ਸਿੰਘ ਜੀ, ਜਦੋਂ ਦੀ ਭਾਰਤ ਪਾਕ ਦੀ ਵੰਡ ਹੋਈ ਹੈ ਨਾ, ਇਹ ਮਸਲਾ ਇਉਂ ਦਾ ਇਉਂ ਹੀ ਚੱਲਦਾ ਆ ਰਿਹਾ।
ਜੀ
ਜੇ ਪਾਕਿਸਤਾਨ ਨੇ ਸਿੱਧੀ ਜੰਗ ਇੰਡੀਆ ਦੇ ਨਾਲ 1965 ਦੇ ਵਿੱਚ ਕੀਤੀ ਹੈ, ਚਾਹੇ 1971 ਦੇ ਵਿੱਚ ਜੰਗ ਹੋਈ ਆ, ਤੇ ਜਾਂ ਹੀ ਗੱਲ ਕਰੀਏ ਕਾਰਗਿਲ ਦੀ ਜੰਗ ਜਿਹੜੀ 1998 ਦੇ ਕੋਲ ਹੋਈ ਸੀ, ਹੁਣ ਤਿੰਨੇ ਸਾਹਮਣੇ ਜੰਗਾਂ ਜਿਹੜੀਆਂ ਹੋਈਆਂ, ਇਹਨਾਂ ਵਿੱਚ ਪਾਕਿਸਤਾਨ ਨੂੰ ਇੱਕ ਭਾਰੀ ਹਾਰ ਦਾ ਜਿਹੜਾ ਸਾਹਮਣਾ ਵਾ ਉਹ ਕਰਨਾ ਪਿਆ।
ਜੀ।
ਈਸਟ ਪਾਕਿਸਤਾਨ ਜਿਹੜਾ ਵਾ ਉਹ ਵੀ ਉਹਨਾਂ ਨੂੰ ਹੱਥੋਂ ਗਵਾਉਣਾ ਪਿਆ।
ਜੀ।
ਪਰ ਜੇ ਵੇਖਿਆ ਜਾਵੇ ਕਿ ਉਸ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਉਂਦੀ ਆ, ਹੁਣ ਵੇਖੋ ਇਹਦੇ ਵਿੱਚ ਇੰਟੈਲੀਜੈਂਸ ਦੀ ਵੀ ਜਿਹੜੀ ਖਬਰ ਆ ਉਹ ਕੁਝ ਹਮਲੇ ਜਿਵੇਂ ਭਾਰਤ ਦੇ ਅੰਦਰ ਹੋਏ ਆ ਪਹਿਲਾਂ ਆਉਂਦੀ ਰਹੀ ਆ।
ਜੀ।
ਜਿਹੜਾ ਮੋਸਟ ਰੀਸੈਂਟ ਅਟੈਕ ਹੋਣਾ ਤੇ ਨਿਹੱਥੇ ਆਮ ਲੋਕਾਂ ਦੇ ਉੱਪਰ ਵਾਰ ਕਰਨਾ, ਇਹ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆ ਉਹ ਹੋਈ ਆ ਕਸ਼ਮੀਰ ਦੇ ਵਿੱਚ।
ਜੀ।
ਗੁਰਜੀਤ ਸਿੰਘ ਜੀ ਦੇ ਨਾਲ ਇੱਥੇ ਇਹ ਵੀ ਦੱਸਣਾ ਬਣਦਾ ਕਿ ਪਿਛਲੇ ਕੁਝ ਸਮੇਂ ਤੋਂ ਕਸ਼ਮੀਰ ਦੇ ਵਿੱਚ ਜਿਹੜਾ ਵਪਾਰ ਵਧਿਆ, ਲੋਕਾਂ ਦਾ ਜਿਹੜਾ ਰੁਝਾਨ ਆ, ਜਿਵੇਂ ਅੱਗੇ ਹਿਮਾਚਲ ਪ੍ਰਦੇਸ਼ ਨੂੰ ਜ਼ਿਆਦਾ ਹੁੰਦਾ ਸੀ, ਉਧਰੋਂ ਘਟ ਕੇ ਹੁਣ ਕਸ਼ਮੀਰ ਵਾਲੇ ਬੰਨੇ ਜ਼ਿਆਦਾ ਵਧਦਾ ਜਾ ਰਿਹਾ ਸੀ, ਜਿਹਦੇ ਨਾਲ ਉੱਥੋਂ ਦਾ ਲੋਕਲ ਵਪਾਰੀ ਜਿਹੜਾ ਸੀ ਉਹ ਵੀ ਬੜਾ ਖੁਸ਼ ਸੀ।
ਜੀ।
ਜਿਹੜੇ ਨੌਜਵਾਨ ਸੀ ਕਸ਼ਮੀਰ ਦੇ ਵਿੱਚ, ਜਿਨ੍ਹਾਂ ਦੀ ਉਮਰ ਮਹਿਜ਼ 20, 22, 23 ਸਾਲ ਆ, ਉਹਨਾਂ ਦੇ ਹੱਥ ਵੀ ਕਹਿੰਦੇ ਇਸ ਟਾਈਮ ਰੁਜ਼ਗਾਰ ਦੇ ਸਾਧਨ ਆਉਂਦੇ ਨਜ਼ਰ ਆਉਂਦੇ ਆ ਰਹੇ ਸੀ।
ਜੀ।
ਪਰ ਇਹ ਪੁਲਵਾਮਾ ਹਮਲੇ ਤੋਂ ਬਾਅਦ ਇੱਕਦਮ ਟੂਰਿਜ਼ਮ ਦਾ ਵੀ ਕੱਟ ਆਫ ਹੋ ਜਾਣਾ, ਹਨਾ। ਪਹਿਲਾ ਸਵਾਲ ਤੇ ਇੱਥੇ ਇਹ ਵੀ ਆਉਂਦਾ ਗੁਰਜੀਤ ਸਿੰਘ ਜੀ ਕਿ ਜੇ ਅਸੀਂ ਕੋਸ਼ਿਸ਼ ਇਹ ਸੀ, ਸਰਕਾਰਾਂ ਦੀ ਕੋਸ਼ਿਸ਼ ਇਹ ਸੀ ਕਿ ਕਸ਼ਮੀਰ ਨੂੰ ਇੰਡੀਆ ਦਾ ਹੁਣ ਇੱਕ ਸੰਪੂਰਨ ਤੌਰ ਤੇ ਹਿੱਸਾ ਐਲਾਨ ਦਿੱਤਾ ਜਾਵੇ ਕਿ ਇੱਥੇ ਕੋਈ ਡਿਸਪਿਊਟ ਨਹੀਂ ਆ, ਟੂਰਿਜ਼ਮ ਫੁੱਲ ਫਲੈਜ ਤੇ ਚਲਾਉਣਾ ਚਾਹੁੰਦੇ ਆ। ਹੋਟਲ ਵੀ ਉੱਥੇ ਵੇਖੋ ਜੀ, ਨਵੇਂ ਹੋਟਲਾਂ ਦੀ ਉਸਾਰੀ ਵੀ ਜਿਹੜੀ ਆ ਉੱਥੇ ਕੀਤੀ ਜਾ ਚੁੱਕੀ ਸੀ। ਸੋ ਮਤਲਬ ਕਾਫੀ ਭਰਵਾਂ ਹੁੰਗਾਰਾ ਜਿਹੜਾ ਵਾ ਉਹ ਕਸ਼ਮੀਰੀ ਵਾਸੀਆਂ ਨੂੰ ਮਿਲਣਾ ਸ਼ੁਰੂ ਹੋ ਗਿਆ ਹੋਇਆ ਸੀ।
ਜੀ।
ਹੁਣ ਇਹਦੇ ਵਿੱਚ ਇਹ ਵੀ ਬੜਾ ਜ਼ਰੂਰੀ ਸੀ ਕਿ ਉੱਥੇ ਸਿਕਿਉਰਿਟੀ ਦੇ ਜਿਹੜੇ ਖਾਸ ਕਰਕੇ ਜਿਹੜੇ ਤਿਆਰੀਆਂ ਨੇ ਉਹ ਬਹੁਤ ਹੀ ਜ਼ਿਆਦਾ ਜ਼ਬਰਦਸਤ ਚਾਹੀਦੀਆਂ ਸਨ ਕਿ ਉੱਥੇ ਕਿਸੇ ਵੀ ਤਰੀਕੇ ਦਾ ਜਿਹੜਾ ਆਮ ਟੂਰਿਸਟ ਦੇ ਉੱਪਰ ਜਿਹੜਾ ਉਹ ਹਮਲਾ ਨਾ ਹੋ ਸਕੇ।
ਜੀ।
ਤਾਂਹੀਓ ਇਹ ਇੱਕ ਪਲਾਨ, ਇੱਕ ਇਨਫਰਾਸਟਰਕਚਰ ਆ ਇਸ ਤਰ੍ਹਾਂ ਬਿਲਡ ਕੀਤਾ ਜਾਂਦਾ ਕਿਉਂਕਿ ਉਹਨੂੰ ਪਹਿਲਾਂ ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਵੇਖੋ, ਸਿਕਿਉਰਿਟੀ ਲੈਪਸ ਹੋਣੀ, ਆਮ ਲੋਕਾਂ ਦਾ ਮਰਨਾ, ਤੇ ਹੁਣ ਆਮ ਲੋਕਾਂ ਦੇ ਮਰਨ ਤੋਂ ਬਾਅਦ ਜਦੋਂ ਹਿੰਦੁਸਤਾਨ ਦੀ ਆਵਾਮ ਨੇ ਜਾਂ ਹਿੰਦੁਸਤਾਨ ਦੇ ਲੋਕਾਂ ਨੇ ਜਦੋਂ ਹੁਣ ਆਵਾਜ਼ ਚੁੱਕੀ ਹੈ ਕਿ ਕੋਈ ਘਰੇ ਆ ਕੇ ਠੋਕ ਗਿਆ, ਤੇ ਉਹਦੇ ਜਵਾਬ ਦੇ ਵਿੱਚ ਸਰਕਾਰ ਅਗਰ ਚੁੱਪ ਬਹਿੰਦੀ ਹੈ ਤੇ ਮੈਨੂੰ ਲੱਗਦਾ ਸਰਕਾਰ ਦੀ ਵੀ ਕੁਰਸੀ ਹਿਲਦੀ ਨਜ਼ਰ ਆਉਂਦੀ ਹੈ।
ਜਗਦੀਸ਼ ਸਿੰਘ ਜੀ, ਮਰਦੇ ਆਮ ਲੋਕ ਨੇ।
ਹੂੰ।
ਜਿਹੜਾ ਹੁਣ ਇਹ ਡਿਸਪਿਊਟ ਹੈ ਸਰਹੱਦਾਂ ਦਾ, ਜੇ ਪਾਕਿਸਤਾਨ ਨਾਲ ਵੇਖੀਏ, ਉਹਨਾਂ ਦਾ ਜਿਹੜਾ ਅਫੀਸ਼ੀਅਲ ਮੈਪ ਆ ਉਹ ਸਾਰੇ ਜੰਮੂ ਕਸ਼ਮੀਰ ਨੂੰ ਤੇ ਲਦਾਖ ਏਰੀਆ ਨੂੰ ਆਪਣੇ ਹਿੱਸੇ 'ਚ ਦਿਖਾਉਂਦਾ।
ਜੀ, ਹੂੰ ਹੂੰ ਜੀ।
ਉੱਧਰ ਜਿਹੜਾ ਚੀਨ ਆ ਉਹ ਅਕਸਾਈ ਚੀਨ ਨੂੰ ਆਪਣੇ ਹਿੱਸੇ 'ਚ ਦਿਖਾਉਂਦਾ ਆ, ਅਕਸਾਈ ਜਿਹੜਾ ਹੈਗਾ ਆ ਉੱਧਰਲੇ ਬੰਨੇ ਜੰਮੂ ਕਸ਼ਮੀਰ ਦਾ ਜਿਹੜਾ ਹਿੱਸਾ ਹੈ।
ਜੀ। ਜੀ, ਲੇਹ ਵਾਲੀ ਸਾਈਡ ਤੇ ਜੇ ਚੱਲ ਜਾਈਏ ਅਸੀਂ।
ਹਾਂਜੀ, ਅਤੇ ਜੇ ਹਿੰਦੁਸਤਾਨ ਦੀ ਗੱਲ ਕਰੀਏ, ਹਿੰਦੁਸਤਾਨ ਸਾਰੇ ਜੰਮੂ ਕਸ਼ਮੀਰ ਨੂੰ ਅਤੇ ਉਹ ਜਿਹੜਾ ਅਕਸਾਈ ਚੀਨ ਕਹਿ ਦਿੰਦੇ ਆਪਾਂ, ਉਹਨੂੰ ਆਪਣੇ ਮੈਪ 'ਚ ਦਿਖਾਉਂਦਾ ਹੈ।
ਹੂੰ ਹੂੰ ਜੀ।
ਹੁਣ ਅਰੁਣਾਚਲ ਪ੍ਰਦੇਸ਼ ਵਾਲੇ ਬੰਨੇ ਗੱਲ ਕਰੀਏ ਤਾਂ ਉਹਦੇ ਵੱਲ ਵੀ ਕਹਿੰਦਾ, ਚੀਨ ਕਹਿੰਦਾ ਕਿ ਸਾਡਾ ਉਹ ਹਿੱਸਾ ਆ ਅਤੇ ਹਿੰਦੁਸਤਾਨ ਕਹਿੰਦਾ ਕਿ ਉਹ ਸਾਡਾ ਹਿੱਸਾ।
ਜੀ।
ਸਰਹੱਦੀ ਰੌਲੇ ਸ਼ਾਇਦ ਨਾ ਮੁੱਕਣ ਅਜੇ, ਹੈ ਨਾ।
ਹੂੰ ਹੂੰ
ਪਰ ਇਹ ਲੜਾਈ ਜਿਹੜੀ ਆ ਇਹਦਾ ਗੌਰਮੈਂਟਾਂ ਨੂੰ ਬੈਨੀਫਿਟ ਆ, ਆਮ ਲੋਕਾਂ ਵਾਸਤੇ ਜਿਹੜੇ ਆ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ, ਰਸਦ ਪਾਣੀ ਵਪਾਰ ਘਟਣਗੇ। ਜਿੱਦਾਂ ਤੁਸੀਂ ਦੱਸਿਆ ਕਿ ਜੰਮੂ ਕਸ਼ਮੀਰ ਵਿੱਚ ਲੋਕ ਇੱਕ ਵਾਹਵਾ ਵਕਫੇ ਤੋਂ ਬਾਅਦ ਸੋਚ ਰਹੇ ਕਿ ਸ਼ਾਇਦ ਖੁਸ਼ਹਾਲੀ ਆਵੇ ਉਹਨਾਂ ਦੇ ਪਰਿਵਾਰਾਂ ਵਿੱਚ, ਪਰ ਉਹਨੂੰ ਫੇਰ ਕਿਤੇ ਨਾ ਕਿਤੇ ਉਹ ਰੁਕਾਵਟ ਬਣਿਆ ਜਿਹੜਾ ਇਹ ਪਹਿਲਗਾਮ ਵਿੱਚ ਅੱਤਵਾਦੀ ਹਮਲਾ ਹੋਇਆ।
ਜੀ। ਬਿਲਕੁਲ, ਪਰ ਗੁਰਜੀਤ ਸਿੰਘ ਜੀ, ਹੁਣ ਵੇਖੋ, ਪਹਿਲਗਾਮ ਦਾ ਹਮਲਾ ਹੋਣਾ, ਮੈਂ ਅੱਗੇ ਵੀ ਜਿਵੇਂ ਕਿਹਾ ਕਿ ਬੜੀ ਮੰਦਭਾਗੀ ਘਟਨਾ, ਠੀਕ ਹੈ, ਮਤਲਬ ਨਹੀਂ ਹੋਣਾ ਚਾਹੀਦਾ।
ਜੀ
ਆਮ ਲੋਕ ਜਿਹੜੇ ਆ, ਜੰਗ ਦੇ ਵਿੱਚ ਜਿਹੜੀ ਹਾਰ ਹੁੰਦੀ ਹੈ ਨਾ, ਉਹ ਆਮ ਲੋਕਾਂ ਦੀ ਹੁੰਦੀ, ਕਿਉਂਕਿ ਉਹ ਆਪਣਾ ਜਾਨੀ ਮਾਲੀ ਨੁਕਸਾਨ ਜਿਹੜਾ ਉਹਨਾਂ ਨੂੰ ਕਰਾਉਣਾ ਪੈਂਦਾ।
ਜੀ।
ਹੁਣ ਜੇ ਜੰਗ ਦੀ ਗੱਲ ਕਰੀਏ ਗੁਰਜੀਤ ਸਿੰਘ ਜੀ, ਮੈਂ ਇੱਥੇ ਇੱਕ ਚੀਜ਼ ਹੋਰ ਐਡ ਆਨ ਕਰਨਾ ਚਾਹੁੰਦਾ। ਇੱਥੇ ਇਸ ਟਾਈਮ ਦੇ ਉੱਪਰ ਦੋ ਤਰ੍ਹਾਂ ਦੀ ਜੰਗ ਚੱਲੀ ਹੋਈ ਆ।
ਜੀ।
ਇੱਕ ਜੰਗ ਉਹ ਚੱਲੀ ਹੋਈ ਆ ਜਿਹਦੇ 'ਚ ਗੋਲਾ ਬਰੂਦ, ਡਰੋਨ ਤੇ ਇੱਥੋਂ ਤੱਕ ਜਿਹੜੇ ਪਾਕਿਸਤਾਨ ਤੇ ਹਿੰਦੁਸਤਾਨ ਆਪਣੇ ਜਿਹੜੇ ਜੈਟ ਨੇ ਉਹ ਯੂਜ਼ ਕਰ ਰਹੇ ਨੇ। ਹਾਲਾਂਕਿ ਮੈਨੂੰ ਇਹ ਵੇਖਣ ਨੂੰ ਆ ਰਿਹਾ ਹੈ ਕਿ ਉਹ ਜੰਗ ਸ਼ਾਇਦ ਏਡੀ ਖਤਰਨਾਕ ਨਾ ਹੋਵੇ ਜਿਹੜੀ ਜੰਗ ਦੋਵਾਂ ਦੇਸ਼ਾਂ ਦੇ ਮੀਡੀਆ ਦੇ ਵਿਚਕਾਰ ਲੱਗੀ ਹੋਈ ਆ।
ਜੀ।
ਮਤਲਬ ਜੇ ਮੀਡੀਆ ਦੀ ਅਸੀਂ ਗੱਲ ਮੰਨੀਏ ਕਿ ਹੁਣ ਤੱਕ ਸਭ ਕੁਝ ਤਹਿਸ ਨਹਿਸ ਹੋ ਚੁੱਕਾ, ਤੇ ਮੈਨੂੰ ਲੱਗਦਾ ਜਦ ਤੱਕ ਆਪਣਾ ਐਪੀਸੋਡ ਰਿਲੀਜ਼ ਹੋਣਾ ਵਾ, ਮੀਡੀਆ ਇਹ ਵੀ ਡਿਕਲੇਅਰ ਕਰ ਚੁੱਕਾ ਹੋਏਗਾ ਦੋਵਾਂ ਦੇਸ਼ਾਂ ਦਾ ਕਿ ਨਿਊਕਲੀਅਰ ਬੰਬ ਚੱਲ ਗਏ ਆ, ਤੁਸੀਂ ਤੇ ਘਰਾਂ ਦੇ ਅੰਦਰ ਹੀ ਬੈਠੇ ਰਹਿ ਗਏ, ਤੁਹਾਨੂੰ ਪਤਾ ਨਹੀਂ ਲੱਗਾ, ਪਰ ਬਾਹਰ ਨਿਊਕਲੀਅਰ ਬੰਬ ਚੱਲ ਚੁੱਕੇ, ਸਾਰਾ ਕੁਝ ਤਹਿਸ ਨਹਿਸ ਹੋ ਚੁੱਕਾ।
ਜੀ।
ਮਤਲਬ ਇੱਕ ਜਿਹੜੀ ਸ਼ਬਦਾਂ ਦੀ ਜਿਹੜੀ ਜੰਗ ਆ, ਸ਼ਬਦਾਂ ਦੇ ਵਿੱਚੋਂ ਜਿਹੜਾ ਜ਼ਹਿਰ ਉਗਲਿਆ ਜਾ ਰਿਹਾ, ਉਹ ਦੋਵੇਂ ਦੇਸ਼ਾਂ ਦੇ ਮੀਡੀਏ ਇਹ ਨਹੀਂ ਦੇਖ ਰਹੇ ਕਿ ਭਾਈ ਤੁਹਾਡੀ ਨਫ਼ਰਤ ਦੋਵਾਂ ਸਰਕਾਰਾਂ ਦੇ ਪ੍ਰਤੀ ਹੋ ਸਕਦੀ ਆ, ਪਰ ਜਿਹੜਾ ਨੁਕਸਾਨ ਹੈ ਉਹ ਆਮ ਬੰਦਾ ਜਿਹੜਾ ਉਹ ਝੱਲ ਰਿਹਾ।
ਜਗਦੀਸ਼ ਸਿੰਘ ਜੀ, ਜੇ ਮੀਡੀਆ ਦੀ ਗੱਲ ਕਰੀਏ, ਹਿੰਦੁਸਤਾਨ ਦਾ ਹੋਵੇ ਜਾਂ ਪਾਕਿਸਤਾਨ ਦਾ ਹੋਵੇ, ਇਸ ਟਾਈਮ 'ਤੇ ਵਾਕਿਆ ਤੁਹਾਡੀ ਗੱਲ ਕਰਾਂਗੇ, ਮੀਡੀਆ ਪਾਕਿਸਤਾਨ ਦੇ ਮੀਡੀਆ ਅਨੁਸਾਰ ਪਾਕਿਸਤਾਨ ਨੇ ਇੰਡੀਆ 'ਤੇ ਕਬਜ਼ਾ ਕਰ ਲਿਆ ਸਾਰੇ 'ਤੇ, ਇੰਡੀਆ ਦੇ ਮੀਡੀਆ ਅਨੁਸਾਰ ਪਾਕਿਸਤਾਨ 'ਤੇ ਕਬਜ਼ਾ ਹੋ ਗਿਆ ਜੀ ਸਾਰੇ 'ਤੇ ਇੰਡੀਆ ਦਾ।
ਹੂੰ ਹੂੰ ਬਿਲਕੁਲ ਜੀ, ਮੈਂ ਇੱਥੇ ਦਰਸ਼ਕਾਂ ਨੂੰ ਜ਼ਰੂਰ ਇੱਥੇ ਦੱਸਣਾ ਚਾਹਾਂਗਾ ਕਿ ਇੰਡੀਆ ਦੇ ਵਿੱਚ ਤੇ ਇਸ ਟਾਈਮ ਤੇ ਪਾਕਿਸਤਾਨ ਦੇ ਬਹੁਤੇ ਜਿਹੜੇ ਚੈਨਲ ਆ ਉਹ ਆਪਣਾ ਬਲੌਕ ਹੀ ਕੀਤੇ ਹੋਏ, ਇਹਨਾਂ ਨੇ ਬੈਨ ਕੀਤੇ ਹੋਏ, ਜਿਹਦੇ ਰਾਹੀਂ ਪਾਕਿਸਤਾਨ ਦੀ ਕੋਈ ਵੀ ਐਕਟੀਵਿਟੀ, ਖਬਰ ਜਿਹੜੀ ਉਹ ਹਿੰਦੁਸਤਾਨ ਦੇ ਵਿੱਚ ਨਾ ਪਹੁੰਚ ਸਕੇ।
ਜੀ।
ਹੁਣ ਅਮਰੀਕਾ ਦੇ ਵਿੱਚ ਬੈਠੇ ਜਿੱਥੇ ਅਸੀਂ ਨਜ਼ਰ ਜਿਹੜੀ ਆ ਦੋਵੇਂ ਪਾਸੇ ਰੱਖੀ ਬੈਠੇ ਆ ਕਿ ਜੇ ਇੰਡੀਆ ਦੇ ਮੀਡੀਆ ਦੀ ਗੱਲ ਸੁਣੀਏ ਕਿ ਜੀ ਲਾਹੌਰ ਤੇ ਕਬਜ਼ਾ ਹੋ ਗਿਆ, ਇਸਲਾਮਾਬਾਦ ਤੇ ਕਬਜ਼ਾ ਹੋ ਗਿਆ ਵਾ ਤੇ ਫਲਾਣਾ ਇੱਥੋਂ ਦੌੜ ਗਿਆ, ਤੇ ਇਹ ਵੀ ਗੱਲ ਸਰਾਸਰ ਝੂਠ ਨਜ਼ਰ ਆ ਰਹੀ ਹੈ, ਕਿਉਂਕਿ ਉਹਨਾਂ ਦੇ ਮੀਡੀਆ ਤੇ ਉਹਨਾਂ ਦੇ ਸੋਸ਼ਲ ਮੀਡੀਆ ਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਜ਼ਰ ਨਹੀਂ ਆ ਰਹੀ।
ਜੀ। ਜੀ।
ਤੇ ਜੇ ਪਾਕਿਸਤਾਨ ਦਾ ਮੀਡੀਆ ਇਹ ਕਹੀਏ ਕਿ ਅਸੀਂ ਉੱਥੇ ਇੰਨੇ ਇੰਨੇ ਜਹਾਜ਼ ਇਹਨਾਂ ਦੇ ਸੁੱਟ ਲਏ ਆ, ਇੰਨਾ ਇਹਨਾਂ ਦਾ ਨੁਕਸਾਨ ਇੰਨਾ ਕਰਤਾ ਵਾ, ਅਸੀਂ ਫਲਾਣੀ ਜਗ੍ਹਾ ਤੇ ਧਮਾਕੇ ਕਰਤੇ ਆ, ਵੇਖੋ ਹੋਏ ਆ, ਪਰ ਕੋਈ ਪੁਸ਼ਟਾ ਖਬਰ ਜਿਹੜੀ ਹੈ ਨਾ ਇਹਦੀ ਪ੍ਰੋਪਰ ਇਹ ਡਿਟੇਲ ਨਹੀਂ ਕਿਸੇ ਬੰਨੇ ਨਿਕਲ ਰਹੀ ਕਿ ਕਿਹੜਾ ਨੁਕਸਾਨ ਕਿਸ ਤਰ੍ਹਾਂ ਹੋਇਆ।
ਜੀ।
ਜਦ ਕਿ ਆਰਮੀ ਚੀਫ ਜਿਹੜੇ ਆ ਦੋਵਾਂ ਦੇ, ਵੇਖੋ ਜਿਹੜੀ ਭਾਸ਼ਾ ਉਹ ਵਰਤ ਰਹੇ ਆ, ਜਿਸ ਤਰੀਕੇ ਦੀ ਭਾਸ਼ਾ ਇੱਕ ਫਾਰਮਲ ਭਾਸ਼ਾ ਹੈ ਕਿ ਹਮਲਾ ਕਰਨ ਤੋਂ ਬਾਅਦ ਇੱਕ ਫਾਰਮਲ ਇੰਟਰਵਿਊ ਜਿਹੜੀ ਹੁੰਦੀ ਆ ਉਹ ਦਿੱਤੀ ਜਾਂਦੀ ਆ। ਹਾਲਾਂਕਿ ਮੈਨੂੰ ਲੱਗਦਾ ਕਿ ਲੋਕਾਂ ਦਾ ਧਿਆਨ ਉਹਦੇ ਤੋਂ ਵੀ ਭਟਕ ਕੇ ਇੱਕ ਜਿਹੜਾ ਨਾ ਸਿਨੈਰੀਓ ਜਿਹੜਾ ਮਨ ਘੜਤ ਘੜਿਆ ਜਾ ਰਿਹਾ ਦੋਵਾਂ ਦੇਸ਼ਾਂ ਵੱਲੋਂ।
ਟੀਵੀ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਲੋਕਾਂ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਜਿਹੜਾ ਝੂਠ ਆ, ਮਿਸ ਇਨਫੋਰਮੇਸ਼ਨ ਜਿਹੜੀ ਆ, ਉਹ ਦੋਵਾਂ ਦੇਸ਼ਾਂ ਵੱਲੋਂ ਜਿਹੜੇ ਇਹਦੇ ਵਾਰ ਆ ਬੜੀ ਤੇਜ਼ੀ ਨਾਲ ਹੋ ਰਹੇ ਨੇ।
ਜਗਦੀਸ਼ ਸਿੰਘ ਜੀ, ਆਪਾਂ ਵੀ ਮੀਡੀਆ ਚੈਨਲ ਸ਼ੁਰੂ ਕੀਤਾ ਹੋਇਆ 2-3 ਸਾਲ ਤੋਂ ਹੁਣ।
ਜੀ ਜੀ
ਆਪਾਂ ਨੂੰ ਪਤਾ ਹੈ ਕਿ ਝੂਠ ਵਿਕਦਾ ਹੈ, ਤੇ ਤੁਸੀਂ ਸੱਚ ਦੀ ਗੱਲ ਕਰੋਗੇ, ਲੋਕਾਂ ਨੇ ਕਹਿਣਾ, ਤਰੀਕੇ ਨਾਲ ਗੱਲ ਕਰੋਗੇ, ਸਲੋ ਮੋਸ਼ਨ 'ਚ ਵਧੀਆ ਤਰੀਕੇ ਨਾਲ ਗੱਲ ਕਰੋਗੇ ਤਾਂ ਉਹਨੂੰ ਕੋਈ ਨਹੀਂ ਸੁਣਨਾ।
ਜੀ ਹਾਂਜੀ
ਤੁਹਾਨੂੰ ਕਹਿਣਾ ਪੈਣਾ ਜੇ ਦੇਖੀਏ ਹਮਲਾ ਹੋ ਗਿਆ, ਜੇ ਦੇਖੀਏ ਐਸਾ ਕਰਦੀ ਹੈ ਨਾ।
ਜੀ।
ਹੁਣ ਇਹ ਦੋਨੋਂ ਪਾਸੇ ਹੋ ਰਿਹਾ।
ਹਾਂਜੀ।
ਗੱਲ ਇਹ ਹੈ ਜੀ, ਜੰਗ ਜਿਹੜੀ ਹੈ ਕਿਸੇ ਦਾ ਫਾਇਦਾ ਨਹੀਂ ਪਹੁੰਚਾਊਗੀ, ਮੈਂ ਪਹਿਲਾਂ ਵੀ ਇਹ ਗੱਲ ਕਰ ਚੁੱਕਾ।
ਹੂੰ
ਹੁਣ ਯੂਰਪ ਆ ਸਾਰਾ ਯੂਰਪ ਜਿਹੜਾ ਵਾ, ਛੋਟੇ ਛੋਟੇ ਮੁਲਕ ਨੇ, ਬੜੇ ਅਮਨ ਅਮਾਨ ਨਾਲ ਰਹਿੰਦੇ ਨੇ।
ਹੂੰ ਹੂੰ ਹਾਂਜੀ।
ਠੀਕ ਹੈ ਜੀ, ਠੀਕ ਹੈ, ਉਹਨਾਂ 'ਚ ਲੜਾਈਆਂ ਹੋਈਆਂ ਨੇ, ਕਈ ਜਿਹੜੇ ਪੜ੍ਹੇ ਲਿਖੇ ਉਹ ਸਿਆਣੇ ਹੋਣਗੇ, ਉਹਨਾਂ ਨੂੰ ਪਤਾ ਉਹ ਕਿੱਥੇ ਕਿੱਥੇ ਲੜਾਈਆਂ ਹੋਈਆਂ, ਪਰ ਐਟ ਲੀਸਟ ਹੁਣ ਉਹ ਮਿਲ ਕੇ ਬਹਿੰਦੇ ਨੇ।
ਹੂੰ
ਪਰ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਗੱਲ ਕਰੀਏ ਕਿ ਉਹ ਮੀਡੀਆ ਜਿਹੜਾ ਉੱਥੇ ਬਣਿਆ ਹੋਇਆ ਵਾ, ਉਹ ਇੱਦਾਂ ਦਾ ਹੋ ਗਿਆ ਕਿ ਇੱਕ ਗਰੁੱਪ ਬਣ ਗਿਆ 20-25 ਚੈਨਲਾਂ ਦਾ, ਉਹ ਇੱਕ ਉਹਨਾਂ ਦਾ ਸਰਦਾਰ ਬਣਿਆ ਹੋਇਆ ਕੋਈ, ਜੋ ਖਬਰ ਜਿਹੜੀ ਗੌਰਮੈਂਟ ਨੇ ਭੇਜਣੀ ਹੁੰਦੀ ਹੈ।
ਹੂੰ ਹੂੰ ਹੂੰ
I think ਮੈਂ ਇੱਕ ਬੰਨੇ ਦੀ ਗੱਲ ਨਹੀਂ ਕਰ ਰਿਹਾ, ਹੋ ਸਕਦਾ ਦੋਵੇਂ ਬੰਨੇ ਹੋਵੇ, ਪਰ ਜਿਹੜੇ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਉੱਥੇ ਇੱਕ ਗਰੁੱਪ ਮੀਡੀਆ ਬਣਿਆ ਹੋਇਆ, ਜਿਹੜੀ ਇੱਕ ਚੈਨਲ 'ਤੇ ਗੱਲ ਕਰਨੀ, ਸਿਮਿਲਰ ਖਬਰਾਂ ਚੱਲਦੀਆਂ ਨੇ।
ਹੂੰ ਜੀ
ਬਸ ਉੱਥੇ ਇਹ ਹੈ ਕਿ ਜਿਹੜਾ ਐਂਕਰ ਆ ਉਹ ਐਕਟਿੰਗ ਕਿਹੋ ਜਿਹੀ ਕਰ ਰਿਹਾ, ਜਿਹੜਾ ਐਂਕਰ ਆ ਉਹ ਐਕਟਿੰਗ ਵਧੀਆ ਕਰਦਾ, ਉਹਦੀ ਆਵਾਜ਼ ਵਿੱਚ ਦਮ ਆ, ਅਤੇ ਉਹ ਉੱਥੇ ਵਿਊਅਰ ਜ਼ਿਆਦਾ ਹੋ ਜਾਂਦੇ
ਜੀ। ਹੂੰ। ਇਹ ਬਿਲਕੁਲ ਗੁਰਜੀਤ ਸਿੰਘ ਜੀ, ਮੈਂ ਇੱਥੇ ਗੱਲ ਕਵਾਂਗਾ ਕਿ ਵੇਖੋ, ਜੇ ਇਸ ਟਾਈਮ 'ਤੇ ਗੱਲ ਮੈਂ ਵੇਖੋ ਸਰਕਾਰ ਨੂੰ ਵੀ ਸਾਈਡ 'ਤੇ ਕਰ ਦੇਵਾਂਗਾ, ਮੈਂ ਇੱਥੇ ਗੱਲ ਕਰਾਂਗਾ ਕਿ ਜਿਵੇਂ ਦੋਵਾਂ ਦੇਸ਼ਾਂ ਦੀ ਆਰਮੀ ਦੇ ਜਿਹੜੇ ਚੀਫ ਨੇ, ਹੁਣ ਵੇਖੋ ਜਿਹੜੇ ਜੰਗ ਦੇ ਵਿੱਚ ਫੌਜੀ ਤੈਨਾਤ ਹੁੰਦੇ ਆ ਨਾ, ਦਰਅਸਲ ਸਹੀ ਮਾਇਨੇ ਦੇ ਜੰਗ ਦੇ ਤੇ ਉਹਨਾਂ ਨੂੰ ਪਤਾ ਹੁੰਦੇ ਨੇ, ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ।
ਉਹਨਾਂ। ਜੀ ਜੀ ਬਿਲਕੁਲ
ਮੀਡੀਆ ਵਾਲੇ ਏਸੀ ਕਮਰੇ ਦੇ ਵਿੱਚ ਬਹਿ ਕੇ ਉੱਚੀ ਉੱਚੀ ਚੀਕਾਂ ਮਾਰ-ਮਾਰ ਕੇ ਆਪਣਾ ਸੰਘ ਪਾੜ ਕੇ ਤੇ ਜੋ ਮਰਜ਼ੀ ਬਕਵਾਸ ਕਰੀ ਜਾਣ ਲੋਕਾਂ ਦੇ ਵਿੱਚ, ਉਹਨਾਂ ਨੂੰ ਨਹੀਂ ਜੰਗ ਦੇ ਅਸਲੀ ਹਾਲਾਤ ਪਤਾ। ਜੰਗ ਦੇ ਹਾਲਾਤ ਉਹਨਾਂ ਨੂੰ ਪਤਾ ਹੁੰਦੇ ਜਿਹੜੇ ਬਾਰਡਰ 'ਤੇ ਬੈਠੇ ਹੁੰਦੇ ਨੇ, ਆਮ ਲੋਕੀ ਪਿੰਡਾਂ ਦੇ ਵਿੱਚ ਬੈਠੇ ਹੁੰਦੇ ਨੇ, ਚਾਹੇ ਉਹ ਬਾਰਡਰ ਪੰਜਾਬ ਦਾ ਕਹਿ ਲਈਏ, ਚਾਹੇ ਉਹ ਬਾਰਡਰ ਰਾਜਸਥਾਨ ਦਾ ਕਹਿ ਲਈਏ, ਚਾਹੇ ਉਹ ਬਾਰਡਰ ਜੰਮੂ ਕਸ਼ਮੀਰ ਦਾ ਕਹਿ ਲਈਏ।
ਜੀ।
ਹੁਣ ਉਹਨਾਂ ਨੂੰ ਪਤਾ ਹੁੰਦਾ ਕਿ ਜੰਗ ਦੇ ਵਿੱਚ ਹਾਲਾਤ ਕੀ ਚੱਲਣ ਦੇ ਹੁੰਦੇ ਆ ਸਹੀ ਮਾਇਨੇ ਦੇ ਵਿੱਚ। ਇਹ ਦਰਅਸਲ ਇੱਕ ਸਨਸਨੀ ਦੇ ਚੱਕਰ ਦੇ ਵਿੱਚ, ਜਿਵੇਂ ਤੁਸੀਂ ਵੇਖ ਲਓ ਗੱਲ ਕੀਤੀ ਗੁਰਜੀਤ ਸਿੰਘ ਜੀ ਕਿ ਸਾਨੂੰ ਵੀ 2 ਸਾਲ ਹੋ ਗਏ ਸਾਨੂੰ ਮੀਡੀਆ ਹਾਊਸ ਰਨ ਕਰਦਿਆਂ ਨੂੰ, ਅਸੀਂ ਕੋਸ਼ਿਸ਼ ਕੀਤੀ ਆ ਕਿ ਅਸੀਂ ਜਿੰਨੀ ਵਧੀਆ ਤੋਂ ਵਧੀਆ ਚੰਗੀ ਖਬਰ ਪਲੱਸ ਸੱਚ ਫੈਕਟਸ ਦੇ ਆਧਾਰ ਦੇ ਉੱਪਰ ਅਸੀਂ ਇਹ ਚੀਜ਼ਾਂ ਪ੍ਰੈਜ਼ੈਂਟ ਕਰਦੇ ਜਾਈਏ।
ਜੀ ਜੀ
ਸਾਡੀ ਗਰੋਥ ਭਾਵੇਂ ਸਲੋ ਆ, ਪਰ ਸਾਨੂੰ ਇੰਨਾ ਪਤਾ ਕਿ ਅਸੀਂ ਬੇਵਕੂਫ ਨਹੀਂ ਹੈਗੇ।
ਜੀ ਬਿਲਕੁਲ
ਮਤਲਬ ਜੇ ਅਸੀਂ ਅੱਜ ਲੋਕਾਂ ਦੇ ਵਿੱਚ ਵਿਚਰਦੇ ਵੀ ਹਾਂ, ਅਸੀਂ ਬਾਹਰ ਅੰਦਰ ਵੀ ਜਾਂਦੇ ਹਾਂ, ਲੋਕਾਂ ਨਾਲ ਮਿਲਦੇ ਹਾਂ, ਲੋਕੀ ਸਾਨੂੰ ਬਹੁਤ ਐਪਰੀਸ਼ੀਏਟ ਵੀ ਇਸ ਚੀਜ਼ ਲਈ ਕਰਦੇ ਹਨ ਕਿ ਬਈ ਅਸੀਂ ਘੱਟੋ ਘੱਟ ਜਿਹੜਾ ਵਪਾਰ ਆ ਨਾ, ਅਸੀਂ ਇਸ ਚੀਜ਼ ਦਾ ਝੂਠ ਦਾ ਨਹੀਂ ਬਣਾਇਆ ਹੋਇਆ, ਹੈ ਨਾ।
ਜੀ ਜੀ ਬਿਲਕੁਲ
ਇਹਦੇ ਤੋਂ ਉਲਟ ਜਿਹੜਾ ਝੂਠ ਆ, ਜਦੋਂ ਵੇਖੋ ਇਹ ਚੀਜ਼ਾਂ ਤੇ at the end of the day Gurjeet Singh ji end ਹੋ ਹੀ ਜਾਣੀਆਂ ਨੇ।
ਬਿਲਕੁਲ ਜੀ
ਜਦੋਂ ਆ ਜੰਗ ਦਾ ਮਾਹੌਲ ਸਮਾਪਤ ਹੋਣਾ ਵਾ, ਉਸ ਤੋਂ ਬਾਅਦ ਮਤਲਬ ਹਿੰਦੁਸਤਾਨ ਦਾ ਮੀਡੀਆ ਤੇ ਉੱਧਰੋਂ ਪਾਕਿਸਤਾਨ ਦੇ ਮੀਡੀਆ ਦਾ ਤੇ ਚਲੋ ਉਹਨਾਂ ਦਾ ਅੱਲਾ ਹੀ ਖੈਰ ਹੈ, ਕਿ ਬਾਕੀ ਦੋਵੇਂ ਮੀਡੀਆ ਨੇ ਜਿਸ ਦਿਨ ਇਹ ਜਦੋਂ ਜੰਗ ਖਤਮ ਹੋਣੀ ਆ, ਉਸ ਦਿਨ ਲੋਕਾਂ ਨੇ ਵਾਕਈ ਉੱਭਰ ਕੇ ਬਾਹਰ ਆਉਣਾ ਕਿ ਅਸੀਂ ਤੇ ਤੁਹਾਨੂੰ ਸੋਚਦੇ ਹੀ ਰਹੇ ਤੁਸੀਂ ਮਹਾ ਬੇਵਕੂਫ, ਤੁਸੀਂ ਤੇ ਮਹਾ ਬੇਵਕੂਫ ਤੋਂ ਵੀ ਅੱਗੇ ਜੇ ਕੋਈ ਸ਼੍ਰੇਣੀ ਹੈਗੀ ਹੈ ਤੇ ਅਸੀਂ ਤੁਹਾਨੂੰ ਉਹਦੇ 'ਚ ਦਾਖਲ ਜ਼ਰੂਰ ਕਰਨਾ ਚਾਹੁੰਦੇ ਹਾਂ, ਕਿਉਂਕਿ ਦੋਵਾਂ ਦਾ ਜਿਹੜਾ ਰਿਕਾਰਡ ਆ ਨਾ, ਉਹ ਆਲਰੇਡੀ ਬਹੁਤ ਮਾੜਾ।
ਜੀ। ਅੱਗੇ ਜੀ ਬਿਲਕੁਲ ਜੀ।
ਸੋ ਇਹ ਜੀ ਜ਼ਰੂਰ ਆ ਕਿ ਇਸ ਟਾਈਮ ਦੇ ਉੱਪਰ ਅਸੀਂ ਲੋਕਾਂ ਨੂੰ ਜ਼ਰੂਰ ਇੱਥੋਂ ਮੈਸੇਜ ਦੇ ਸਕਦੇ ਹਾਂ ਕਿ ਪੈਨਿਕ ਜਿਹੜਾ ਉਹ ਤੁਸੀਂ ਇਸ ਟਾਈਮ ਕੋਸ਼ਿਸ਼ ਕਰੋ ਕਿ ਪੈਨਿਕ ਨਾ ਹੋਵੋ। ਕਿਸੇ ਵੀ ਤਰੀਕੇ ਦਾ ਮੀਡੀਆ ਦੀਆਂ ਖਬਰਾਂ ਵੇਖ ਵੇਖ ਕੇ ਤੁਸੀਂ ਵੇਖੋ ਸੁਚੇਤ ਜ਼ਰੂਰ ਹੋ ਸਕਦੇ ਹੋ, ਸਤਰਕ ਹੋ ਸਕਦੇ ਹੋ। ਮਤਲਬ ਜੇ ਕੋਈ ਸੇਫਟੀ ਮੈਜਰ ਵਗੈਰਾ ਜੇ ਲੈਣੇ ਪੈਂਦੇ ਆ ਗੁਰਜੀਤ ਸਿੰਘ ਜੀ, ਉਹ ਬਿਲਕੁਲ ਡੈਫੀਨੇਟਲੀ ਜਾਇਜ਼ ਨੇ, ਪਰ ਆਪਣੀ ਅਕਲ ਦਾ ਇਸਤੇਮਾਲ ਜਿਹੜਾ ਵਾ ਉਹ ਜ਼ਰੂਰ ਕਰੋ। ਇਹ ਅਸੀਂ ਜ਼ਰੂਰ ਕਹਿ ਸਕਦੇ ਕਿ ਕਰੋੜਾਂ ਹੀ ਰੁਪਈਆਂ ਦਾ ਮੀਡੀਆ ਹਾਊਸ ਜਿਹੜੀ ਅਕਲ ਵਰਤ ਰਿਹਾ, ਉਹਦੇ ਨਾਲੋਂ ਆਪ ਜੀ ਦੀ ਆਪਣੀ ਸੂਝ-ਬੂਝ ਜਿਹੜੀ ਹੈਗੀ ਆ ਉਹ ਲੱਖਾਂ ਹੀ ਗੁਣਾ ਜ਼ਿਆਦਾ ਵਧੀਆ।
ਜੀ ਬਿਲਕੁਲ ਜਗਦੀਸ਼ ਸਿੰਘ ਜੀ, ਤੁਸੀਂ ਬੜੀ ਵਧੀਆ ਗੱਲ ਕੀਤੀ ਤੇ ਬੜਾ ਵਧੀਆ ਸੁਨੇਹਾ ਦਿੱਤਾ ਲੋਕਾਂ ਨੂੰ। ਜਦੋਂ ਆਪਾਂ ਇਸ ਸਿਚੁਏਸ਼ਨ 'ਚ ਹੁੰਦੇ ਹਾਂ ਨਾ, ਜਿੱਦਾਂ ਹੁਣ ਭਾਰਤ ਤੇ ਪਾਕਿਸਤਾਨ ਆ, ਲੜਾਈ ਚੱਲ ਰਹੀ ਹੈ, ਗੌਰਮੈਂਟ ਜਿਹੜੀਆਂ ਚਾਹੁੰਦੀਆਂ ਕਿ ਜੇ ਹੁਣ ਅਸੀਂ ਹਮਲਾ ਕੀਤਾ ਤਾਂ ਸਾਨੂੰ ਵਾਹੋ ਵਾਹੀ ਵੀ ਮਿਲੇ, ਸਾਡੇ ਜਿਹੜੇ ਲੋਕ ਕਹਿਣ ਲੈ ਜੀ ਸਾਡੀ ਗੌਰਮੈਂਟ ਨੇ ਬੜਾ ਵਧੀਆ ਕਰਤਾ, ਉੱਧਰਲੇ ਲੋਕ ਕਹਿਣ ਜੀ ਸਾਡੀ ਗੌਰਮੈਂਟ ਨੇ ਬੜਾ ਵਧੀਆ ਕਰਤਾ, ਅਸੀਂ ਆਪਣੇ ਦੇਸ਼ ਦੇ ਨਾਲ ਹਾਂ।
ਜੀ ਜੀ
ਚਲੋ ਆਪਣੇ ਦੇਸ਼ ਨਾਲ ਹੋਣਾ ਵੀ ਚਾਹੀਦਾ। ਅੱਜ ਕਿਤੇ ਸਿੱਖ ਨੇਸ਼ਨ ਵੀ ਹੋਵੇ, ਅਸੀਂ ਇਹੋ ਜਿਹੇ ਝੂਠ ਅਪਰਾਧ ਦੀ ਗੱਲ ਨਹੀਂ ਕਰਦੇ, ਪਰ ਅਸੀਂ ਜ਼ਰੂਰ ਚਾਹਾਂਗੇ ਕਿ ਇੱਕ ਵਧੀਆ ਮੁਲਕ ਬਣੇ।
ਹੂੰ
ਹੁਣ ਜੇ ਆਪਾਂ ਗੱਲ ਕਰੀਏ ਕਿ ਵੋਟਾਂ ਦਾ ਰਾਜ ਆ ਉੱਥੇ, ਦੋਵੇਂ ਬੰਨੇ ਵੋਟਾਂ ਪੈਂਦੀਆਂ ਨੇ, ਲੋਕੀ ਜਿੱਤਦੇ ਨੇ।
ਜੀ
ਹਾਲਾਂਕਿ ਆਪਾਂ ਉੱਥੇ ਪਿਓਰ ਕਹਿ ਦਈਏ ਕਿ ਡੈਮੋਕ੍ਰੇਸੀ 100% ਹੈ, ਇੱਦਾਂ ਨਹੀਂ ਹੈ, ਕਮੀਆਂ ਜ਼ਰੂਰ ਹੈਗੀਆਂ ਨੇ।
ਜੀ।
ਵੋਟ ਬੈਂਕ ਦੀ ਰਾਜਨੀਤੀ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇਖੋ, ਵੋਟ ਜਿਹੜੀ ਡੈਮੋਕ੍ਰੇਸੀ ਹੈ ਨਾ, ਉਹਦੇ 'ਚ ਤੇ ਡੈਫੀਨੇਟਲੀ ਗੁਰਜੀਤ ਸਿੰਘ ਜੀ ਇੱਕ ਮੁੱਦਾ ਜਿਹੜਾ ਵਾ ਉਹ ਚਾਹੀਦਾ ਹੀ ਚਾਹੀਦਾ ਹੁੰਦਾ।
ਜੀ
ਅਸੀਂ ਇੰਡੀਆ ਦੀ ਕੀ ਗੱਲ ਕਰੀਏ, ਇੱਥੇ ਅਸੀਂ ਅਮਰੀਕਾ ਜਿੱਥੇ ਫਰੀਡਮ, ਮੈਂ ਹਾਲਾਂਕਿ ਇਹ ਗੱਲ ਵਾਕਈ ਸ਼ੋਰਿਟੀ ਨਾਲ ਕਹਿ ਸਕਦਾ ਕਿ ਦੁਨੀਆ ਦੇ ਵਿੱਚ ਜੇ ਕਿਤੇ ਸਭ ਤੋਂ ਵੱਧ ਫਰੀਡਮ ਹੈ ਉਹ ਅਮਰੀਕਾ ਦੇ ਵਿੱਚ ਆ। ਅਮਰੀਕਾ ਤੋਂ ਉੱਪਰ ਕਿਸੇ ਕੰਟਰੀ ਦੇ ਵਿੱਚ ਕੋਈ ਇੰਨੀ ਫਰੀਡਮ ਨਹੀਂ ਹੈਗੀ। ਹਾਲਾਂਕਿ ਜਿੱਥੇ ਇੰਨੀ ਫਰੀਡਮ ਆ, ਉੱਥੇ ਵੀ ਜਿਹੜੇ ਸੱਟੇ ਆ ਡੈਮੋਕ੍ਰੇਸੀ ਦੇ ਵਿੱਚ ਲਾਏ ਜਾਂਦੇ ਹਨ ਮੁੱਦਿਆਂ ਦੇ ਉੱਪਰ, ਉਹ ਮੁੱਦੇ ਜਿਹਦੇ ਵਿੱਚ ਸੁਭਾਵਿਕ ਤੌਰ 'ਤੇ ਆਮ ਲੋਕੀ ਜਿਹੜੇ ਆ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਹੁੰਦੇ ਹਨ ਜਾਂ ਡੀਲ ਕਰਨਾ ਪੈਂਦਾ ਹੈ।
ਜੀ।
ਜਿਵੇਂ ਖਾਸ ਕਰਕੇ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਜੇ ਗੱਲ ਕਰੀਏ ਕਿ ਇਮੀਗ੍ਰੇਸ਼ਨ ਇੱਕ ਬਹੁਤ ਵੱਡਾ ਮੁੱਦਾ ਸੀ ਜਿਹਦਾ ਪਲੇ ਕਾਰਡ ਕੀਤਾ ਗਿਆ। ਕੈਨੇਡਾ ਦੇ ਵਿੱਚ ਵੀ ਜਿਹੜੇ ਮੁੱਦੇ ਸੀ ਚੱਲ ਰਹੇ ਸਨ, ਉਹ ਕਰੰਟ ਮੁੱਦੇ ਜੋ ਚੱਲ ਰਹੇ ਹਨ ਉਹਦਾ ਦੇ ਬਿਹਾਫ ਦੇ ਉੱਪਰ ਹੀ VOTING ਜਿਹੜੀ ਆ ਉਹ ਹੁੰਦੀ ਨੇ।
ਜੀ।
ਹੁਣ ਗੱਲ ਕਰੀਏ ਇੰਡੀਆ ਦੀ, ਇੰਡੀਆ ਦੇ ਵਿੱਚ ਜਿਹੜਾ ਪਾਕਿਸਤਾਨ ਦਾ ਮੁੱਦਾ, ਜੇ ਇਹ ਨਹੀਂ ਕਹਿ ਸਕਦੇ ਹੁਣ ਵੇਖੋ BJP ਦੀ ਸਰਕਾਰ ਤੇ ਇੱਕ ਚਲੋ ਠੀਕ ਆ ਅਸੀਂ ਪ੍ਰੋਪਗੈਂਡਾ ਰਨ ਕਰ ਰਹੀ ਇੰਡੀਆ ਪਾਕਿਸਤਾਨ, ਹਿੰਦੁਸਤਾਨ ਪਾਕਿਸਤਾਨ ਦਾ ਜਿਹੜਾ ਰਾਗ ਆ ਉਹ BJP ਦੀ ਸਰਕਾਰ ਤੇ ਅਲਾਪਦੀ ਆ ਰਹੀ ਆ, ਪਰ ਇਹ ਚੀਜ਼ ਤੋਂ ਇਨਕਾਰ ਵੀ ਨਹੀਂ ਕੀਤਾ ਜਾ ਸਕਦਾ ਕਿ ਜਿਹੜੀਆਂ ਪਾਕਿਸਤਾਨ ਨਾਲ ਜਿਹੜੀਆਂ ਜੰਗਾਂ ਹੋਈਆਂ ਨੇ, ਬਾਕੀ ਪਹਿਲੀਆਂ ਜਿਹੜੀਆਂ ਜੰਗਾਂ ਹੋਈਆਂ ਉਦੋਂ ਕਿਹੜੀ BJP ਹੈਗੀ ਸੀ, ਉਦੋਂ ਵੀ ਕਾਂਗਰਸ ਸੀ।
ਜੀ ਜੀ
ਸੋ ਬੇਸਿਕਲੀ ਇਹ ਦੋਵਾਂ ਦੇਸ਼ਾਂ ਦੇ ਵਿੱਚ ਜਿਹੜਾ ਟਕਰਾਅ ਆ ਇਸ ਟਾਈਮ ਦੇ ਉੱਪਰ, ਜਿਹੜੀ ਇਹਨਾਂ ਦੀ ਜੀਓ ਪੋਲਿਟਿਕਸ ਚੱਲਦੀ ਆ, ਇਹ ਜਿਹੜੀ ਬ੍ਰਿਟਿਸ਼ ਦੀ ਕੋਲੋਨਾਈਜੇਸ਼ਨ ਫੇਲੀਅਰ ਦਾ ਨਤੀਜਾ ਇੱਕ ਕਹਿ ਸਕਦੇ ਹਾਂ ਇਹਦੇ ਵਿੱਚ।
ਜੀ ਜੀ ਬਿਲਕੁਲ।
ਮੈਂ ਵੀ ਇੱਥੇ ਆਉਣਾ ਚਾਹੁੰਦਾ
ਕਿ ਬ੍ਰਿਟਿਸ਼ ਲੋਕ ਜਿਨ੍ਹਾਂ ਨੇ 200 ਸਾਲ ਜੇ ਹਿੰਦੁਸਤਾਨ ਦੀ ਧਰਤੀ ਤੇ ਰਾਜ ਕੀਤਾ ਸੀ, ਜੇ ਉਹ ਛੱਡ ਕੇ ਚੱਲੇ ਹੀ ਸੀ, ਤੇ ਇਹ ਇੱਕ ਕਹਿ ਸਕਦੇ ਕਿ ਜੇ ਅੱਜ ਬਲੇਮ ਕਿਸੇ ਨੂੰ ਵਾਕਈ ਦੇਣਾ ਬਣਦਾ ਇਸ ਚੀਜ਼ ਦਾ, ਉਹ ਬ੍ਰਿਟਿਸ਼ਰਸ ਨੂੰ ਦੇਣਾ ਬਣਦਾ, ਕਿਉਂਕਿ ਉਹਨਾਂ ਨੇ ਜੇ ਕੋਲੋਨਾਈਜੇਸ਼ਨ ਦੇ ਨਾਂ ਦੇ ਉੱਪਰ ਪੂਰੀ ਦੁਨੀਆ ਤੇ ਜੇ ਲਕੀਰਾਂ ਖਿੱਚੀਆਂ ਨੇ, ਮਾਫ ਕਰਨਾ, ਐਰਕੀ ਲਕੀਰਾਂ ਕੋਈ ਸਿਆਹੀ ਦੇ ਨਾਲ ਨਹੀਂ ਖਿੱਚੀਆਂ ਗਈਆਂ। ਦੁਨੀਆ ਭਰ ਦੇ ਵਿੱਚ ਜਦੋਂ ਬ੍ਰਿਟਿਸ਼ਰਸ ਨੇ ਕੋਲੋਨਾਈਜੇਸ਼ਨ ਕੀਤੀ, ਉਹ ਜਿਹੜੀਆਂ ਲਕੀਰਾਂ ਲਹੂ ਦੇ ਨਾਲ ਸਿੰਜੀਆਂ ਗਈਆਂ ਨੇ, ਔਰ ਉਹ ਲਕੀਰਾਂ ਜਿਹੜੀਆਂ ਉੱਥੋਂ ਦੇ ਵਸਨੀਕ ਜਿਹੜੇ ਆਮ ਲੋਕ ਨੇ ਉਹਨਾਂ ਦਾ ਲਹੂ ਡਿੱਗਾ ਜਿਹਦੇ ਨਾਲ ਇਹ ਲਕੀਰਾਂ ਖਿੱਚੀਆਂ ਨੇ। ਤੇ ਅਸੀਂ ਉਹ ਲਕੀਰਾਂ ਨਾਲ ਸਹਿਮਤ ਨਹੀਂ ਹੈਗੇ, ਕਿਉਂਕਿ ਜੇ ਅੱਜ ਉਹ ਚੀਜ਼ਾਂ ਚੱਜ ਨਾਲ ਕੀਤੀਆਂ ਹੁੰਦੀਆਂ ਤੇ ਸ਼ਾਇਦ ਹਿੰਦੁਸਤਾਨ ਪਾਕਿਸਤਾਨ ਦਾ ਮਸਲਾ ਜਿਹੜਾ ਇੰਨੀ ਦੂਰ ਤੱਕ ਨਾ ਖਰਾਬ ਹੁੰਦਾ।
ਜੀ।
ਦੋਵੇਂ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਸ਼ਾਂਤੀ ਤਰੀਕੇ ਨਾਲ ਜਿਹੜੇ ਆਪਣੇ ਪੈਸੇ, ਮਿਲਟਰੀ ਡਿਫੈਂਸ ਬਜਟ ਜਿਹੜੇ ਨੇ ਇੰਨੇ ਕਰੋੜਾਂ ਲੱਖਾਂ ਦੇ ਯੂਜ਼ ਕੀਤੇ ਜਾ ਰਹੇ ਨੇ, ਉਹ ਕਿਤੇ ਨਾ ਕਿਤੇ ਇਸ ਚੀਜ਼ ਵੱਲ ਯੂਜ਼ ਕਰਦੇ।
ਜਗਦੀਸ਼ ਸਿੰਘ ਜੀ, ਮੈਂ ਫੇਰ ਕਹਿਣਾ ਚਾਹਾਂਗਾ, ਬੜਾ ਵਧੀਆ ਗੱਲ ਸੁਨੇਹਾ ਦਿੱਤਾ ਫਿਰ ਤੋਂ ਤੁਸੀਂ।
ਜੀ।
ਹੁਣ ਜੇ ਆਪਾਂ ਗੱਲ ਕਰੀਏ ਕਿ ਹਿੰਦੁਸਤਾਨ ਤੇ ਪਾਕਿਸਤਾਨ ਇੱਕ ਧਰਮ ਦੇ ਆਧਾਰ 'ਤੇ ਮੁਲਕ ਬਣੇ ਨੇ।
ਜੀ।
ਪਾਕਿਸਤਾਨ ਦੇ ਵਿੱਚ ਸ਼ਾਇਦ ਹਿੰਦੂਆਂ ਦੀ ਜਾਂ ਸਿੱਖਾਂ ਦੀ ਬਹੁਤ ਗਿਣਤੀ ਨਹੀਂ ਹੋਊਗੀ, ਪਰ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਵੀਰਾਂ ਦੀ ਬੜੀ ਗਿਣਤੀ ਹੈ।
ਜੀ।
ਠੀਕ ਹੈ ਜੀ। ਹੁਣ ਜਿਹੜਾ ਪਾਕਿਸਤਾਨ ਨੇ ਉੱਥੇ ਹਿੰਦੂ ਤਬਕੇ ਨੂੰ ਕਿਹਾ ਜਾਂਦਾ ਕਿ ਇਹ ਸਾਡਾ ਦੁਸ਼ਮਣ ਆ, ਇੱਧਰ ਜਿਹੜੇ ਹਿੰਦੁਸਤਾਨ ਵਾਲੇ ਬੰਨੇ ਕਿਹਾ ਜਾਂਦਾ ਕਿ ਮੁਸਲਮਾਨ ਸਾਡਾ ਦੁਸ਼ਮਣ ਆ।
ਜੀ।
ਹੁਣ ਜੇ ਤੇ ਬ੍ਰਿਟਿਸ਼ਰ ਚੰਗੇ ਹੁੰਦੇ, ਸ਼ਾਇਦ ਇਹਨਾਂ ਨੂੰ ਰਹਿਣ ਦਿੰਦੇ, ਲੜਦੇ ਲੁੜਦੇ ਆਪੇ ਹੌਲੀ ਹੌਲੀ ਲੜ ਕੇ ਠੀਕ ਹੋ ਜਾਂਦੇ, ਮੁਲਕ ਨਾ ਵੰਡਿਆ ਜਾਂਦਾ।
ਹੂੰ।
ਠੀਕ ਹੈ ਜੀ। ਪਰ ਜੇ ਹੁਣ ਵੰਡਿਆ ਵੀ ਗਿਆ ਤਾਂ ਵੀ ਜਿਹੜੀਆਂ ਨਿੱਕੇ ਨਿੱਕੇ ਰੌਲੇ ਨੇ ਉਹ ਮੁਕਾਉਣ ਦੀ ਜਗ੍ਹਾ ਇੰਨਾ ਵੱਡਾ ਜਿਹੜਾ ਆਪਣਾ ਬਜਟ ਰੱਖਦੇ ਨੇ ਡਿਫੈਂਸ ਵਾਸਤੇ, ਇੰਨਾ ਜਿਹੜੀ ਪਬਲਿਕ ਆ ਉਹਦੇ ਵਾਸਤੇ ਖਾਣ ਪੀਣ ਦੀਆਂ ਸਹੂਲਤਾਂ ਵੀ ਨਹੀਂ ਹੈਗੀਆਂ ਸ਼ਾਇਦ ਪਾਕਿਸਤਾਨ 'ਚ, ਬਹੁਤ ਘੱਟ ਪੱਧਰ 'ਤੇ ਹੈ ਇੱਦਾਂ ਹੈ ਨਾ ਕਿ ਚੱਜ ਨਾਲ ਜ਼ਿੰਦਗੀ, ਗਰੀਬੀ ਦੀ ਖਤਮ ਬਹੁਤ ਘੱਟ ਹੈ।
ਜੀ।
ਇੰਡੀਆ 'ਚ ਵੀ ਇੱਦਾਂ, ਚਲੋ ਇੰਡੀਆ ਦਾ ਜਿਹੜਾ ਸਾਊਥ ਪਾਸਾ ਆ ਕਾਫੀ ਤਰੱਕੀ ਕੀਤੀ ਉਹਨੇ।
ਜੀ।
ਆਪਣੇ ਪੰਜਾਬ ਵਾਲੇ ਬੰਨੇ ਵੇਖੀਏ, ਪੰਜਾਬੀ ਬਾਹਰ ਆ ਗਏ, ਉਹਦੇ ਕਰਕੇ ਬੜੀ ਤਰੱਕੀ ਹੋਈ। ਜੇ ਸ਼ਾਇਦ ਪੰਜਾਬੀ ਬਾਹਰ ਨਾ ਆਉਂਦਾ ਬਾਹਰਲੇ ਦੇਸ਼ਾਂ ਵਿੱਚ, ਤਾਂ ਸ਼ਾਇਦ ਇੰਨੇ ਵੱਡੇ ਪੱਧਰ 'ਤੇ ਪੰਜਾਬ ਵੀ ਡਿਵੈਲਪ ਨਾ ਹੁੰਦਾ।
ਬਿਲਕੁਲ ਨਾ ਹੁੰਦਾ, ਬਿਲਕੁਲ।
ਹੁਣ ਗੱਲ ਕੀਤੀ ਜਾਵੇ ਕਿ ਨਿੱਕੇ ਨਿੱਕੇ ਮਸਲੇ ਨੇ, ਕੀ ਇਹ ਇੰਨੀ ਸੂਝ ਬੂਝ ਨਹੀਂ ਹੈਗੀ ਇਹਨਾਂ 'ਚ ਕਿ ਇਹ ਆਰਾਮ ਨਾਲ ਹੱਲ ਕੀਤੇ ਜਾ ਸਕਣ?
ਹੂੰ। ਵੈਲ ਗੁਰਜੀਤ ਸਿੰਘ ਜੀ, ਕਿ ਵੇਖੋ ਡਿਫੈਂਸ ਦੀ ਗੱਲ ਕੀਤੀ ਆਪਾਂ ਪਹਿਲਾਂ, ਮੈਂ ਇੱਥੇ ਇਹ ਗੱਲ ਜ਼ਰੂਰ ਐਡ ਔਨ ਕਰਨਾ ਚਾਹਾਂਗਾ ਕਿ ਜੇ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਲੱਗਦਾ ਕਿ ਬਈ ਕਸ਼ਮੀਰ 'ਤੇ ਉਹਨਾਂ ਦਾ ਪੂਰਾ ਪੂਰਾ ਅਧਿਕਾਰ ਆ, ਕਸ਼ਮੀਰ ਨੂੰ ਰਿਵਾਈਵ ਕਰਨਾ ਚਾਹੁੰਦੇ ਹਨ, ਇਹਨਾਂ ਦਾ ਡਿਫੈਂਸ ਬਜਟ ਉੱਥੇ ਬਹੁਤ ਹੈਵੀ ਹੋਣਾ ਚਾਹੀਦਾ ਸੀ ਤਾਂ ਕਿ ਉਹ ਏਰੀਆ ਨੂੰ ਫਲਰਿਸ਼ ਕੀਤਾ ਜਾ ਸਕੇ, ਤਾਂ ਕਿ ਆਮ ਲੋਕ ਜਿਹੜੇ ਆ ਉਹ ਨਾ ਮਰਦੇ।
ਜੀ।
ਠੀਕ ਹੈ ਜੀ, ਆਮ ਲੋਕ ਹੀ ਮਰਦੇ ਆ ਰਹੇ। ਗੁਰਜੀਤ ਸਿੰਘ ਜੀ, ਇਸ ਤੋਂ ਇਲਾਵਾ ਮੈਂ ਇੱਥੇ ਇੱਕ ਚੀਜ਼ ਹੋਰ ਐਡ ਕਰਨਾ ਚਾਹੁੰਦਾ, ਜਿਵੇਂ ਤੁਸੀਂ ਕਿਹਾ ਕਿ ਡਿਵੈਲਪਮੈਂਟ ਦੀ ਗੱਲ ਕੀਤੀ ਹੈ ਕਿ ਪੰਜਾਬ ਜਿਵੇਂ ਆ ਡਿਵੈਲਪ ਹੋਇਆ ਪਿਛਲੇ ਸਮੇਂ ਤੋਂ। ਗੁਰਜੀਤ ਸਿੰਘ ਜੀ, ਮੈਨੂੰ ਆਪ ਇਹ ਚੀਜ਼ ਰੀਅਲਾਈਜ਼ ਹੋਈ ਆ ਜਦੋਂ ਮੈਂ ਪਿਛਲੇ ਦਿਨੀ ਜਦੋਂ ਇੰਡੀਆ ਮੈਂ ਗਿਆ, ਮੈਂ ਪੰਜਾਬ ਗਿਆ, ਜਦੋਂ ਮੈਂ ਪੰਜਾਬ 12-13 ਸਾਲਾਂ ਬਾਅਦ ਗਿਆ, ਪਰ ਮੈਨੂੰ ਇਹ ਚੀਜ਼ ਵੇਖ ਕੇ ਬੜਾ ਮਾਣ ਮਹਿਸੂਸ ਹੋਇਆ, ਬੜੀ ਖੁਸ਼ੀ ਮਹਿਸੂਸ ਹੋਈ ਕਿ ਪੰਜਾਬ ਦੀ ਜਿਹੜੀ ਗਰੋਥ ਆ, ਵੇਖੋ ਜਿਹੜੇ ਬਾਰਡਰ ਏਰੀਏ ਨੇ, ਚਾਹੇ ਉਹ ਜੰਮੂ ਕਸ਼ਮੀਰ ਹੈ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਰਾਜਸਥਾਨ ਹੈ, ਠੀਕ ਹੈ ਜੀ, ਮੇਨ ਬਾਰਡਰ ਏਰੀਏ ਜਿਹੜੇ ਪਾਕਿਸਤਾਨ ਨੂੰ ਲੱਗਦੇ ਆ। ਜੇ ਗੱਲ ਕਰੀਏ ਕਿ ਜਿਹੜਾ ਇੱਧਰ ਪੰਜਾਬ ਆ, ਇਹ ਡਿਵੈਲਪ ਬਹੁਤ ਤੇਜ਼ੀ ਨਾਲ ਕੀਤਾ, ਇਹਨੂੰ ਵੇਖ ਕੇ ਮੈਨੂੰ ਖੁਸ਼ੀ ਵੀ ਬੜੀ ਹੋਈ ਆ। ਪਰ ਅੱਜ ਜਦੋਂ ਜੰਗ ਦੇ ਇਹ ਆਸਾਰ ਲੱਗੇ ਨੇ, ਇਹਦੇ ਵਿੱਚ being a Punjabi, being a Sikh, ਮੈਨੂੰ ਇਸ ਚੀਜ਼ ਦਾ ਜਿਹੜਾ ਅਫਸੋਸ ਜ਼ਰੂਰ ਹੁੰਦਾ ਕਿ ਅੱਜ ਜੇ ਸ਼ੈਲਿੰਗ ਹੁੰਦੀ ਆ, ਗੋਲੀਬਾਰੀ ਹੁੰਦੀ ਆ, ਡਰੋਨ ਸਟ੍ਰਾਈਕ ਹੁੰਦੀ ਆ, ਬਾਰਡਰ ਏਰੀਆ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਇਹ ਏਰੀਏ ਜਿਹੜੇ ਲਾਗੇ ਬੰਨੇ ਦੇ ਆ ਜਾਂਦੇ ਨੇ। ਹੁਣ ਇੱਥੇ ਜਿਹੜੀ ਡਿਵੈਲਪਮੈਂਟ ਕੀਤੀ ਗਈ ਹੈ ਪਿਛਲੇ 10 ਸਾਲਾਂ ਦੇ ਵਿੱਚ, ਇਹ ਡਿਵੈਲਪਮੈਂਟ ਕਿੰਨੀ ਬੁਰੀ ਤਰ੍ਹਾਂ ਇੰਪੈਕਟ ਹੋਣ ਵਾਲੀ ਹੈ।
ਜੀ ਬਿਲਕੁਲ।
ਰਾਈਟ। ਦੂਜੀ ਗੱਲ ਕਰੀਏ ਹੁਣ ਪਾਕਿਸਤਾਨ ਦੀ, ਪਾਕਿਸਤਾਨ ਦੇ ਵਿੱਚ ਇਸ ਟਾਈਮ ਤੇ ਡਿਕਟੇਟਰਸ਼ਿਪ, ਡੈਮੋਕ੍ਰੇਸੀ ਉੱਥੇ ਫੇਲ ਹੋ ਚੁੱਕੀ ਆ। ਪ੍ਰਾਈਮ ਮਿਨਿਸਟਰ ਜਿਹੜਾ ਲੋਕਾਂ ਦੀਆਂ ਵੋਟਾਂ ਨਾਲ ਜਿੱਤ ਕੇ ਅੱਗੇ ਆਇਆ ਹੋਇਆ, ਇਸ ਟਾਈਮ ਜੇਲ੍ਹ ਦੇ ਵਿੱਚ ਬੈਠਾ ਹੋਇਆ, GDP ਉਹਨਾਂ ਦੀ ਕ੍ਰੈਸ਼ ਕਰ ਚੁੱਕੀ ਹੋਈ ਆ। ਸੋ ਇਹ ਇੱਕ ਦੋ ਤਰਫਾ ਇੱਕ ਸੋਚਣ ਵਾਲੀ ਚੀਜ਼ ਹੈਗੀ ਆ ਕਿ ਹੁਣ ਇਹਦੇ ਆਧਾਰ ਦੇ ਉੱਪਰ ਵੀ ਜੇ ਸੋਚ ਲੈਣਾ ਕਿ ਇੰਡੀਆ ਦੇ ਵਿੱਚ ਕਿ ਲਓ ਜੀ ਪਾਕਿਸਤਾਨ ਓਵਰਨਾਈਟ ਮੱਲ ਲਓ ਅਸੀਂ, ਤੇ ਓਵਰਨਾਈਟ ਤੇ ਵੈਲ ਉਹ ਵੀ ਨਹੀਂ ਮੱਲਣ ਦੇਣਗੇ ਅੱਗੋਂ, ਤੇ ਉਹ ਵੀ ਹਮਲਾ ਜਿਹੜਾ ਵਾ ਉਹ ਕਰ ਸਕਦੇ ਹਨ ਤੇ ਕੀਤੇ ਵੀ ਹਨ। ਪਰ ਉਹਦੇ ਵਿੱਚ at the end of the day ਫਿਰ ਕੁਐਸਚਨ ਇਹ ਆ ਜਾਂਦਾ ਕਿ ਜਿਹੜੀਆਂ ਬਾਰਡਰ ਸਟੇਟਸ ਨੇ ਉਹ ਸਫਰ ਕਰਦੀਆਂ ਨੇ, ਤੇ ਉਹਨਾਂ ਦੀ ਸਫਰੈਂਸ ਤੋਂ ਬਾਅਦ ਸੈਂਟਰ ਗਵਰਨਮੈਂਟ ਹੋ ਗਈਆਂ, ਸਟੇਟ ਗਵਰਨਮੈਂਟ ਹੋ ਗਈਆਂ, ਉਹ ਐਸੇ ਇਨੀਸ਼ੀਏਟਿਵ ਕੀ ਲੈ ਸਕਦੀਆਂ ਹਨ ਕਿ ਉਹ ਸਟੇਟਸ ਨੂੰ ਇਕਨੋਮਿਕਲੀ ਜਿਹੜਾ ਵਾ ਇੰਨਾ ਨੁਕਸਾਨ ਨਾ ਪਹੁੰਚੇ ਤੇ ਉਹਨਾਂ ਦੀ ਇਕਨੋਮਿਕ ਗਰੋਥ ਵਾਸਤੇ ਕੀ ਇਨੀਸ਼ੀਏਟਿਵ ਲਿੱਤੇ ਜਾ ਸਕਦੇ ਹਨ। ਇਹਦਾ ਵੀ ਖਾਸ ਖਿਆਲ ਜਿਹੜਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਇੰਪੈਕਟ ਜਿਹੜਾ ਵਾ ਫੇਰ ਫਰੰਟ ਤੇ ਪੰਜਾਬ ਨੂੰ ਹੀ ਕਰਨਾ ਪੈਂਦਾ।
ਜੀ ਬਿਲਕੁਲ। ਆਪਾਂ ਜਦੋਂ ਦੇਖਦੇ ਹਾਂ ਨਾ, ਆਪਾਂ ਗੋਰਿਆਂ ਦੀ ਕੰਟਰੀ 'ਚ ਰਹਿੰਦੇ ਹਾਂ ਭਾਵੇਂ ਜੋ ਮਰਜ਼ੀ ਹੈ, ਬੜੇ ਲੋਕ ਸਾਥ ਰਹਿੰਦੇ ਨੇ।
ਜੀ,
ਹੁਣ ਪਹਿਲਾਂ ਲੜੇ ਨੇ, ਖੂਨ ਖਰਾਬੇ ਹੋਏ ਨੇ, ਸਿਵਲ ਵਾਰ ਵੀ ਹੋਏ ਨੇ, ਅਮਰੀਕਾ ਵਿੱਚ ਵੀ ਹੋਏ ਨੇ, ਪਰ ਹੁਣ ਇਹਨਾਂ ਨੂੰ ਸ਼ਾਇਦ ਸਮਝ ਆ ਗਈ ਕਿ ਕੋਈ ਗੱਲ ਨਹੀਂ, ਚੁੱਪ ਕੀਤੇ ਰਹੋ ਖੁਦ ਤੇ ਦੂਜੇ ਨੂੰ ਲੜਾਓ।
ਜੀ। ਜੀ, ਹੂੰ
ਹੁਣ ਜਿਹੜੇ ਦੂਜੇ ਲੜਨ ਵਾਲੇ ਨੇ ਉਹਨਾਂ ਨੂੰ ਸਮਝਣਾ ਪੈਣਾ ਕਿ ਅਸੀਂ ਲੜ ਕੇ ਕੀ ਖੱਟ ਰਹੇ ਹਾਂ।
ਹੂੰ ਜੀ।
ਸੋ ਜਗਦੀਸ਼ ਸਿੰਘ ਜੀ, ਜਦੋਂ ਜੰਗ ਹੁੰਦੀ ਹੈ ਫਿਰ ਨਾ ਕੀ ਕਹਿੰਦੇ ਆ, ਘਰੋਂ ਕੱਲੀ ਵਾਹ ਵਾਹ ਨਹੀਂ ਖੱਟੀ ਜਾਂਦੀ, ਬਾਹਰ ਦੇ ਮੁਲਕਾਂ ਦਾ ਵੀ ਚਾਹੁੰਦਾ ਕਿ ਫਲਾਣਾ ਕਿਹੜਾ ਸਾਡੇ ਨਾਲ ਆ, ਸਾਡੇ ਨਾਲ ਆ, ਦੂਜਾ ਸਾਡੇ ਨਾਲ ਆ।
ਹੂੰ ਜੀ।
ਹੁਣ ਤੁਸੀਂ ਇਹਦੇ ਬਾਰੇ ਕੀ ਧਿਆਨ ਰੱਖਦੇ ਹੋ ਕਿ ਹੁਣ ਜਿਹੜਾ ਕਿਹੜਾ ਕਿਹੜਾ ਮੁਲਕ ਹੈ ਕਿਹਦੇ ਨਾਲ ਆ?
ਵੈਲ ਗੁਰਜੀਤ ਸਿੰਘ ਜੀ, ਇਸ ਟਾਈਮ ਅਸੀਂ ਅਮਰੀਕਾ 'ਚ ਬੈਠੇ ਆ ਤੇ ਦੋਸਤੋ ਇਹ ਖਬਰ ਤੋਂ ਥੋੜ੍ਹਾ ਜਿਹਾ ਧਿਆਨ ਨਾਲ ਕਿ ਜਦੋਂ ਕਹਿੰਦੇ ਨਾ ਜੀ ਅਮਰੀਕਾ ਸਾਡੇ ਨਾਲ ਆ, ਤੇ ਅਮਰੀਕਾ ਯੂਕਰੇਨ ਦੇ ਨਾਲ ਵੀ ਹੈਗਾ ਸੀ ਤੇ ਯੂਕਰੇਨ ਨੂੰ ਹਥਿਆਰ ਤੱਕ ਵੀ ਸਪਲਾਈ ਹੋਏ ਨੇ, ਤੇ ਅੱਜ ਦੀ ਡੇਟ ਦੇ ਵਿੱਚ $500 ਬਿਲੀਅਨ ਦੇ ਨੈਚੁਰਲ ਰਿਸੋਰਸਿਸ ਯੂਕਰੇਨ ਗਵਾ ਚੁੱਕਾ ਆ।
ਜੀ। ਹਾਂਜੀ, ਜੀ, ਜੀ
ਤੇ ਜੇ ਗੱਲ ਕਰੀਏ ਤੇ ਕੁਝ ਹਿੱਸੇ ਤੇ ਰਸ਼ੀਆ ਵੀ ਕਬਜ਼ਾ ਕਰ ਚੁੱਕਾ ਹੈ।
ਜੀ
ਹਾਲਾਂਕਿ ਯੂਕਰੇਨ ਵਰਗਾ ਇੱਕ ਛੋਟਾ ਜਿਹਾ ਦੇਸ਼ ਅਮਰੀਕਾ ਦੀ ਸ਼ਹਿ ਦੇ ਉੱਪਰ ਰਸ਼ੀਆ ਵਰਗੇ ਨੂੰ 4 ਸਾਲ ਹੋ ਗਏ ਆ ਰੋਕਣ ਲਈ ਸਮਰੱਥ ਰਿਹਾ।
ਜੀ
ਵੇਖੋ ਜੀ, ਧੜੇਬਾਜ਼ੀਆਂ ਤੇ ਹੋਣੀਆਂ ਹੋਣੀਆਂ ਨੇ। ਜਦੋਂ ਉਸ ਟਾਈਮ ਦੇ ਉੱਪਰ ਹਿੰਦੁਸਤਾਨ ਦੇ ਵਿੱਚ ਇਹ ਆ ਕਿ ਇੱਕ ਬੰਨੇ ਚੀਨ ਬੈਠਾ, ਇੱਕ ਬੰਨੇ ਪਾਕਿਸਤਾਨ ਬੈਠਾ, ਨਾ ਉਹਦੀ ਚੀਨ ਦੇ ਨਾਲ ਕੋਈ ਚੰਗੇ ਡਿਪਲੋਮੈਟਿਕ ਰਿਲੇਸ਼ਨਸ ਹੈਗੇ ਨੇ ਇਸ ਟਾਈਮ ਤੇ, ਨਾ ਹੀ ਪਾਕਿਸਤਾਨ ਦੇ ਨਾਲ ਹੈਗੇ ਨੇ।
ਜੀ
ਆਫ ਕੋਰਸ ਇਹ ਸਿੱਧਾ ਸਿੱਧਾ ਇਹ ਇਸ਼ਾਰਾ ਇਸ ਚੀਜ਼ ਦਾ ਹੁੰਦਾ ਕਿ ਪਾਕਿਸਤਾਨ ਕੋਲ ਜਿਹੜੇ ਹਥਿਆਰ ਨੇ ਉਹ ਚੀਨ ਦੇ ਵੀ ਨੇ ਤੇ ਅਮਰੀਕਾ ਦੇ ਵੀ ਨੇ। ਹਾਂ, ਅਮਰੀਕਾ ਜਿਹੜਾ ਵਾ ਉਹ ਡਿਪਲੋਮੈਟਿਕ ਤਰੀਕੇ ਨਾਲ ਜਿਹੜੀ ਇਨਵੋਲਵਮੈਂਟ ਆ ਉਹ ਦੋਵੇਂ ਬੰਨੇ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਲਗਾਤਾਰ ਰੱਖੇਗਾ।
ਜੀ
ਪਰ ਇਹ ਕਹਿਣਾ ਕਿਸੇ ਤਰੀਕੇ ਨਾਲ ਕਿ ਹਾਂ ਬਈ ਅਮਰੀਕਾ ਵੱਲੋਂ ਕਿ ਹੱਲਾਸ਼ੇਰੀ ਦੇ ਦੇਣੀ ਕਿ ਹਾਂ ਬਈ ਕੋਈ ਗੱਲ ਹੀ ਨਹੀਂ, ਅਸੀਂ ਤੁਹਾਡੇ ਨਾਲ ਆ, ਇਹ ਫਿਲਹਾਲ ਇਹੋ ਜਿਹੀ ਕੋਈ ਗੱਲ ਜਿਹੜੀ ਆ ਸਾਫ਼ ਕਲੀਅਰ ਹੁੰਦੀ ਨਜ਼ਰ ਆਉਂਦੀ ਨਹੀਂ ਤੇ ਨਾ ਹੀ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਲੀਅਰ ਹੋਣੀ ਆ ਕਿ ਜਿਹੜੀ ਅਮਰੀਕਨ ਗਵਰਨਮੈਂਟ ਜਿਹੜੀ ਹੈਗੀ ਆ ਉਹ ਕਿਸ ਤਰੀਕੇ ਨਾਲ ਜਿਹੜੀ ਕਹਿ ਸਕਦੇ ਹਾਂ ਕਿ ਇਸ ਵਾਰ ਦੇ ਵਿੱਚ ਇੰਟਰਫੇਅਰ ਕਰਦੀ ਹੈ।
ਜੀ। ਆਪਾਂ ਵੇਖਿਆ ਪਿਛਲੇ ਜੇ ਪ੍ਰੈਜ਼ੀਡੈਂਟ ਟਰੰਪ ਦਾ ਉਹਨਾਂ ਦਾ ਬਿਆਨ ਆਇਆ ਕਿ ਇਹ ਦੋਵੇਂ ਜਿਹੜੇ ਆ ਸਦੀਆਂ ਤੋਂ ਲੜ ਰਹੇ ਨੇ।
ਜੀ।
ਫਿਰ ਉਹਨਾਂ ਨੇ ਹੁਣ ਕਿਹਾ ਕਿ ਜਿਹੜੀਆਂ ਬੋਥ ਕੰਟਰੀ ਮੇਰੇ ਕਲੋਜ਼ ਆ ਤੇ ਮੈਂ ਦੋ ਕਿਸੇ ਦਾ ਦੋਵਾਂ ਵਾਲੇ ਬੰਨੇ ਹੀ ਆ।
ਹਾਂਜੀ, ਬਿਲਕੁਲ।
ਜੇ ਹੁਣ ਪ੍ਰਧਾਨ ਮੰਤਰੀ ਇੱਥੇ ਯੂਕੇ ਦੇ ਦੀ ਗੱਲ ਕਰੀਏ, ਉਹਨੇ ਵੀ ਕਿਹਾ ਕਿ ਜਿਹੜੀਆਂ ਦੋਵੇਂ ਕੰਟਰੀਆਂ ਨੇ ਬ੍ਰਿਟਿਸ਼ ਪ੍ਰਧਾਨ ਮੰਤਰੀ ਤੇ ਅਸੀਂ ਦੋਵਾਂ ਚਾਹਾਂਗੇ ਵੀ ਜਲਦ ਤੋਂ ਜਲਦ ਕੰਮ ਜਿਹੜਾ ਖਤਮ ਹੋਵੇ, ਵਾਰ ਨਾ ਲੱਗੇ।
ਹਾਂਜੀ, ਬਿਲਕੁਲ ਬਿਲਕੁਲ।
ਹੁਣ ਹੱਲਾਸ਼ੇਰੀ ਦੀ ਗੱਲ ਕਰੀਏ ਤੇ ਉਹ ਕਹਿ ਦਿੰਦੇ ਹੁੰਦੇ ਨੇ ਕਿ ਜਿਹੜਾ ਬੰਦਾ ਦੋਵੇਂ ਬੰਨੇ ਹੋਵੇ ਉਹ ਵੀ ਬੜਾ ਖਤਰਨਾਕ ਆ, ਤੇ ਜਿਹੜਾ ਤੁਹਾਨੂੰ ਪਿੱਠ ਤੇ ਹੱਥ ਮਾਰੇਗਾ ਵੀ ਚੱਲ ਤੂੰ ਅੱਗੇ ਮੈਂ ਤੇਰੇ ਮਗਰ ਆ, ਕੋਈ ਗੱਲ ਨਹੀਂ, ਉਹ ਵੀ ਖਤਰਨਾਕ ਆ
ਬਲ ਵੇਖੋ ਜੀ, ਸਰਪੰਚ ਦਾ ਤੇ ਕੰਮ ਹੀ ਹੁੰਦਾ ਵਾ ਕਿ ਦੋਵਾਂ ਧਿਰਾਂ ਨੂੰ ਨਾਲ ਬਿਠਾ ਕੇ, ਹਾਂ ਭਾਊ ਤੇਰੇ ਵੱਲ ਵੀ ਆ ਤੇ ਤੇਰੇ ਵੱਲ ਵੀ ਆ।
ਜੀ। ਪਰ ਵੇਖਿਆ ਜਾਵੇ ਤਾਂ ਲੋਕ ਸਹਿਮੇ ਹੋਏ ਨੇ ਪੰਜਾਬ 'ਚ।
ਬਿਲਕੁਲ।
ਆਪਾਂ ਜੇ ਪਿੱਛੇ ਗੱਲ ਕਰੀਏ ਕਿਸੇ ਦੀ ਤੇ ਸਹਿਮੇ ਜ਼ਰੂਰ ਨੇ ਲੋਕ। ਉਹ ਤੋਂ ਜਿਹੜਾ ਮੀਡੀਆ ਵਾ ਉਹ ਇਹ ਬੰਬ ਛੋਟਾ ਜਿਹਾ ਚੱਲਿਆ ਹੁੰਦਾ ਤੇ ਉਹਨੂੰ ਬਹੁਤ ਵੱਡਾ ਕਰਕੇ ਦਿਖਾਉਂਦਾ ਹੈ।
ਪਰ ਗੁਰਜੀਤ ਸਿੰਘ ਜੀ, ਇੱਥੇ ਮੈਨੂੰ ਲੱਗਦਾ ਕਿ ਲੋਕਾਂ ਦੇ ਕੋਲ ਜਿਹੜੀ ਇਸ ਟਾਈਮ ਇੰਟਰਨੈਟ ਅਤੇ ਸੋਸ਼ਲ ਮੀਡੀਆ ਦਾ ਜਿਹੜਾ ਐਕਸੈਸ ਆ ਨਾ, ਉਹਨੇ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਸ਼ਾਂਤੀ ਜਿਹੜੀ ਆ ਉਹ ਅਜੇ ਵੀ ਕਾਇਮ ਰੱਖੀ ਆ।
ਜੀ
ਮੈਂ ਕਮਾਲ ਦੀ ਗੱਲ ਆ, ਸਾਡੇ ਜਿਹੜੇ ਪੰਜਾਬ ਦੇ ਵਿੱਚ ਨੌਜਵਾਨ ਬੈਠੇ ਨੇ, ਪਰਿਵਾਰ ਬੈਠੇ ਨੇ, ਠੀਕ ਹੈ ਜੀ, ਅਤੇ ਅਸੀਂ ਲਗਾਤਾਰ ਉਹਨਾਂ ਨਾਲ ਫੋਨਾਂ ਦੇ ਉੱਪਰ ਸੰਪਰਕ ਦੇ ਵਿੱਚ ਹੈਗੇ ਆ ਕਿ ਪੁੱਛ ਰਹੇ ਆ ਕਿ ਸਾਰਾ ਕੁਝ ਸੇਫ ਐਂਡ ਸਾਊਂਡ ਆ, ਪਰ ਬੜੀ ਚੜ੍ਹਦੀ ਕਲਾ ਦੇ ਵਿੱਚ ਅੱਗੋਂ ਜਵਾਬ ਆ ਰਹੇ ਨੇ ਜੀ, ਚਾਹੇ ਪਿੰਡਾਂ ਦੀ ਗੱਲ ਕਰ ਲਈਏ, ਚਾਹੇ ਸ਼ਹਿਰਾਂ ਦੀ ਗੱਲ ਕਰ ਲਈਏ। ਹਾਂ, ਆਪਣੇ ਜਿਹੜੀਆਂ ਸਟਾਕ ਵਗੈਰਾ ਸਾਰਾ ਉਹ ਜ਼ਰੂਰ ਗਰੋਸਰੀਜ਼ ਦਾ ਇਕੱਠਾ ਜ਼ਰੂਰ ਕਰ ਰਹੇ ਨੇ। ਪਰ ਇੱਕ ਗੱਲ ਇਹ ਆ ਕਿ ਕਿਸੇ ਵੀ ਕੋਲੋਂ ਮੈਂ ਫੋਨ ਦੇ ਉੱਪਰ ਪੰਜਾਬ 'ਚ ਜਿਹਦੇ ਨਾਲ ਵੀ ਗੱਲ ਹੋਈ ਹੈ, ਕਿਸੇ ਨੇ ਵੀ ਮੇਰੇ ਨਾਲ ਢਹਿੰਦੀ ਕਲਾ ਦੇ ਵਿੱਚ ਕਿਸੇ ਨੇ ਵੀ ਗੱਲ ਨਹੀਂ ਕੀਤੀ। ਹਰ ਕੋਈ ਇਹੀ ਗੱਲ 'ਤੇ ਹੈਗਾ ਕਿ ਚੜ੍ਹਦੀ ਕਲਾ ਦੇ ਵਿੱਚ ਹੈਗੇ ਆ, ਜੋ ਹੋਊਗਾ ਵੇਖੀ ਜਾਊਗੀ। ਸੋ ਗੁਰਜੀਤ ਸਿੰਘ ਜੀ, ਇਹ ਜਜ਼ਬਾ ਪੰਜਾਬੀਆਂ ਦਾ, ਮਤਲਬ ਤੁਹਾਨੂੰ ਕੀ ਲੱਗਦਾ ਕਿ ਹਾਂ ਤੁਹਾਡੇ ਵੱਲੋਂ ਕੀ ਰਿਵਿਊ ਆਇਆ ਜੇ ਤੁਸੀਂ ਕਿਸੇ ਨਾਲ ਗੱਲ ਕੀਤੀ ਆ ਤੇ?
ਜੀ। ਮੈਨੂੰ ਤਾਂ ਇਹ ਲੱਗਦਾ ਜੀ, ਦੇਖੋ ਹਰ ਕੋਈ ਜੇ ਆਪਾਂ ਆਪਣੇ ਰਿਸ਼ਤੇਦਾਰੀ ਦੀ ਗੱਲ ਕਰੀਏ ਤੇ ਇਹ ਕਹਿੰਦੇ ਲੈ ਜੀ ਜੰਗ ਲੱਗ ਗਈ ਹੈ, ਜੰਗ ਲੱਗ ਗਈ, ਹੁਣ ਕੀ ਬਣੂ, ਹੈ ਨਾ।
ਜੀ
ਹੁਣ ਬਣਦਾ ਤੇ ਪਰਮਾਤਮਾ ਜਾਣੇ ਕੀ ਬਣਦਾ ਅੱਗੇ, ਪਰ ਸਹਿਮੇ ਜ਼ਰੂਰ ਨੇ।
ਜੀ
ਮੈਂ ਫਿਰ ਗੱਲ ਕਰਾਂ ਕਿ ਉਹ ਲੋਕਾਂ 'ਚ ਸਹਿਮ ਜ਼ਰੂਰ ਹੈਗਾ ਕਿਤੇ ਨਾ ਕਿਤੇ।
ਜੀ
ਇੱਕ ਬਹਾਦਰ ਹੋਣਾ ਵੱਖਰੀ ਗੱਲ ਆ, ਪਰ ਜਿਹੜੀ ਜੰਗ ਦੇ ਇਹਦੇ ਮਾਰੂ ਅਸਰ ਉਹਨੂੰ ਪਤਾ ਲੱਗਣਾ ਜਦੋਂ ਕਿਤੇ ਭਿਆਨਕ ਰੂਪ ਅਖਤਿਆਰ ਕਰ ਕੀਤੇ ਫਿਰ।
ਬਿਲਕੁਲ ਗੁਰਜੀਤ ਸਿੰਘ ਜੀ। ਸੋ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਜੰਗ ਦਾ ਮਸਲਾ ਹੈ ਜਿਹੜਾ ਨਾ ਇਸ ਟਾਈਮ 'ਤੇ ਦੋਵਾਂ ਦੇਸ਼ਾਂ ਦੇ ਵਿਚਕਾਰ ਜਿੰਨੀ ਛੇਤੀ ਹੋ ਸਕਦਾ ਇਹ ਸੀਜ਼ ਫਾਇਰ ਜਿਹੜੀ ਆ ਉਹ ਜ਼ਰੂਰ ਹੋਵੇ, ਇੱਕ ਟੇਬਲ ਟਾਕ ਜਿਹੜੀ ਆ ਉਹ ਦੋਵਾਂ ਦੇਸ਼ਾਂ ਦੇ ਵਿਚਕਾਰ ਜਿਹੜੀ ਆ ਉਹ ਜ਼ਰੂਰ ਹੋਵੇ, ਕਿਉਂਕਿ ਇਹਦੇ ਜਿਹੜੇ ਮਸਲੇ ਆ, ਜਿਹੜੇ ਜੰਗ ਦੇ ਮਸਲੇ ਆ, ਕਦੀ ਵੀ ਹਥਿਆਰਾਂ ਦੇ ਨਾਲ ਹੱਲ ਨਹੀਂ ਹੁੰਦੇ। At the end of the day ਤੁਹਾਨੂੰ ਟੇਬਲ ਟਾਕ ਕਰਕੇ ਹੀ ਕੋਈ ਨਾ ਕੋਈ ਇਹੋ ਜਿਹਾ ਰੈਜ਼ੋਲੂਸ਼ਨ ਜਿਹੜਾ ਕੱਢਣਾ ਪੈਂਦਾ ਵਾ। ਸੋ ਉਮੀਦ ਕਰਦੇ ਹਾਂ ਕਿ ਸਾਡੇ ਉੱਥੇ ਜਿਹੜੇ ਨੌਜਵਾਨ ਪੰਜਾਬੀ ਭੈਣਾਂ ਭਰਾਵਾਂ ਜਿਹੜੇ ਪਰਿਵਾਰ ਬੈਠੇ ਨੇ, ਉਹਨਾਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਆ ਉਹ ਜ਼ਰੂਰ ਅਸੀਂ ਇੱਥੋਂ ਵੀ ਬੈਠੇ ਜ਼ਰੂਰ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਛੇਤੀ ਇਹ ਮਸਲਾ ਹੱਲ ਹੋਵੇ ਅਤੇ ਸਾਰੇ ਜਿਹੜੇ ਆਪਣੇ ਪ੍ਰੋਪਰ ਸੇਫ ਐਂਡ ਸਾਊਂਡ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਵਿਚਰਦੇ ਰਹਿਣ।
ਜੀ ਬਿਲਕੁਲ ਜਗਦੀਸ਼ ਸਿੰਘ ਜੀ, ਜੇ ਮੈਂ ਹੱਲ ਕਰਨਾ ਹੋਵੇ ਮਸਲਾ ਤੇ ਬੜੀ ਛੇਤੀ ਹੱਲ ਹੋ ਸਕਦਾ ਵੇ।
ਗੁਰਜੀਤ ਸਿੰਘ ਜੀ, ਤੁਸੀਂ ਕਿਹੜਾ ਹੱਲ ਕੱਢੀ ਬੈਠੇ ਜੇ?
ਦੇਖੋ ਜੀ, ਅੱਧਾ ਜੰਮੂ ਉਹਨਾਂ ਦਾ ਕਬਜ਼ਾ, ਅੱਧਾ ਇਹਨਾਂ ਦਾ ਕਬਜ਼ਾ, ਅੱਧਾ ਅੱਧਾ ਰੱਖ ਕੇ ਕਹਿਣ ਚਲੋ ਭਾਈ ਸਤਿ ਸ੍ਰੀ ਅਕਾਲ ਹੈ।
ਜੀ।
ਹੁਣ ਜੇ ਹੁਣ ਪੰਜਾਬ ਦੀ ਗੱਲ ਕਰੀਏ, ਪੰਜਾਬ ਤੇ ਵਿਚਾਰਾ ਪਹਿਲਾਂ ਹੀ ਵੰਡਿਆ ਗਿਆ, ਪੰਜਾਬੀ ਕੁਛ ਨਹੀਂ ਬੋਲੇ ਵੀ ਚਲੋ ਕੋਈ ਗੱਲ ਨਹੀਂ ਆਪਣੇ ਹੀ ਆ।
ਹਾਂਜੀ
ਫਿਰ ਉਸ ਤੋਂ ਬਾਅਦ ਹਿਮਾਚਲ ਨਿਕਲਿਆ, ਹਰਿਆਣਾ ਨਿਕਲਿਆ, ਪੰਜਾਬੀ ਵਿਚਾਰੇ ਫਿਰ ਚੁੱਪ ਬੈਠੇ ਵੀ ਕੋਈ ਗੱਲ ਨਹੀਂ, ਇਹ ਵੀ ਆਪਣੇ ਲੋਕ ਨੇ, ਰੱਖ ਲੈਣਗੇ ਜ਼ਮੀਨ ਤੇ ਕੀ ਇਹ ਚੱਲਿਆ।
ਜੀ।
ਸੋ ਇਹ ਪੰਜਾਬੀਆਂ ਦਾ ਦਿਲ ਆ। ਵੈਸੇ ਹੋਰ ਕੋਈ ਕੀ ਕਹਿੰਦੇ ਹੁੰਦੇ ਆ, ਜੇ ਗੱਲ ਲੜਾਈ ਤੇ ਆ ਜਾਏ ਪੰਜਾਬੀ ਬੰਦਾ ਨਹੀਂ ਵੱਢਣ ਦਿੰਦਾ ਵੀ ਆ ਤੂੰ ਕੌਣ ਹੁੰਦਾ, ਕਤਲ ਹੋ ਜਾਂਦੇ ਨੇ।
ਹਾਂ ਜੀ
ਪਰ ਪੰਜਾਬੀ ਫਿਰ ਵੀ ਬੜੇ ਵੱਡੇ ਦਿਲ ਵਾਲੇ ਨੇ, ਜਿਹੜੇ ਪਹਿਲਾਂ ਵੀ ਪਾਕਿਸਤਾਨ ਜਿਹੜਾ ਪੰਜਾਬ ਚਲ ਗਿਆ, ਫਿਰ ਹਰਿਆਣਾ ਹਿਮਾਚਲ ਦੀ ਵੰਡ ਹੋ ਗਈ ਆ, ਫਿਰ ਪੰਜਾਬੀਆਂ ਨੇ ਤਾਂ ਮਸਲਾ ਬੜੀ ਸ਼ਾਂਤੀ ਨਾਲ ਹੀ ਹੱਲ ਕੀਤਾ ਵੀ ਚਲੋ ਕੋਈ ਗੱਲ।
ਜੀ। ਤੇ at the end of the day ਫਿਰ ਗੱਲ ਪੰਜਾਬੀਆਂ 'ਤੇ ਹੀ ਆਉਂਦੀ ਹੈ।
ਫਿਰ ਗੱਲ ਪੰਜਾਬੀਆਂ ਤੇ ਆਉਂਦੀ ਵੀ ਹੁਣ ਇੰਨਾ ਕੁ ਪਾਕਿਸਤਾਨ ਰਹਿ ਗਿਆ ਪੰਜਾਬ, ਫਿਰ ਵੀ ਪੰਜਾਬ ਜਿਹੜਾ ਹੈ ਪੰਜਾਬੀ ਅਹਿਮੀਅਤ ਰੱਖਦੇ ਨੇ।
ਸੋ ਇਹ ਅਹਿਮੀਅਤ ਰੱਖਦੇ ਜੀ, ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ ਨੇ ਪੰਜਾਬੀ। ਤੇ ਆਉਣ ਵਾਲੇ ਸਮਾਂ ਹੀ ਹੁਣ ਇਹ ਦੱਸੇਗਾ ਗੁਰਜੀਤ ਸਿੰਘ ਜੀ ਕਿ ਕਿਵੇਂ ਸਾਡੇ ਜਿਹੜੇ ਪੰਜਾਬੀ ਵੀਰ ਭਰਾ ਨੇ ਉੱਥੇ। ਅਸੀਂ ਫੇਰ ਇਹੀ ਚਾਹੁੰਦੇ ਹਾਂ ਕਿ ਜੰਗ ਪੰਜਾਬ ਨਹੀਂ ਚਾਹੁੰਦਾ। ਪੰਜਾਬ ਜਿਹਦੇ ਨਾਲ ਵੀ ਸਾਡੀ ਵਾਰਤਾਲਾਪ ਹੁੰਦੀ ਆ, ਚਾਹੇ ਕੋਈ ਵੀ ਪੰਜਾਬ ਦੇ ਵਿੱਚ ਵਿਦਵਾਨ ਵੀ ਆ, ਬਜ਼ੁਰਗ ਤੋਂ ਲੈ ਕੇ ਅਸੀਂ ਨੌਜਵਾਨ ਤੱਕ ਵੀ ਇਹੀ ਗੱਲ ਆ ਕਿ ਪੰਜਾਬ ਜੰਗ ਨਹੀਂ ਚਾਹੁੰਦਾ। ਪਰ ਆਈ ਹੋਈ ਜੰਗ ਨੂੰ ਜੇ ਕਹੀਏ ਕਿ ਪੰਜਾਬ ਮੋੜ ਦੇ ਕਿਸੇ ਤਰੀਕੇ ਵੀ, ਤੇ ਇਹ ਵੀ ਨਹੀਂ ਹੋਣ ਵਾਲਾ।
ਜੀ
ਸੋ ਇਹ ਉਮੀਦ ਕਰਦੇ ਹਾਂ ਕਿ ਇਹਦਾ ਜਿਹੜਾ ਮਸਲਾ ਵਾ ਦੋਵਾਂ ਦੇਸ਼ਾਂ ਦੇ ਵਿਚਕਾਰ ਜਿਹੜਾ ਛੇਤੀ ਜ਼ਰੂਰ ਠੰਡਾ ਹੋਵੇ। ਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਲੇਟੈਸਟ ਅਪਡੇਟ ਤੇ ਸੱਚੀਆਂ ਖਬਰਾਂ ਵਾਸਤੇ, ਸੱਚੀਆਂ ਖਬਰਾਂ ਵਾਸਤੇ ਸਾਡੇ ਨਾਲ ਜੁੜੇ ਰਹੋ।
ਜੀ ਬਿਲਕੁਲ।
ਸਾਡਾ ਚੈਨਲ ਜਿਹੜਾ Zoom Punjabi TV, ਉਹਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ। ਅੱਜ ਦਾ ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।